ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ ਸਤਾਈਵਾਂ। ਸਾਖੀ ਸੁਨੋ ਕਸੂਰ ਕੀ, ਜਿਮ ਪ੍ਰਿਥਮ ਸਿੰਘਨ ਲਈ ਮਾਰ। ਅੱਗੇ ਸਾਖੀ ਕਸੂਰ ਮਾਰਨੇ ਕੋ ਚੱਲੀ। ਤਰਨਾ ਦਲ ਨੇ ਇੰਨੀ ਦਿਨੀ ਦਰਬਾਰ ਸਾਹਿਬ ਵਿਸਾਖੀ ਇਸ਼ਨਾਨ ਲਈ ਉਤਾਰਾ ਕੀਤਾ ਹੋਇਆ ਸੀ। ਬੁੱਢਾ ਦਲ ਤਾਂ ਹਜੇ ਪਿੱਛੇ ਕਿਤੇ ਬਿਆਸ ਤੋਂ ਪਾਰ ਜਲੰਧਰ ਕੋਲ ਦੁਆਬੇ ਵਿੱਚ ਹੀ ਸੀ ਤੇ ਇਹ ਵੀ ਹੋ ਸਕਦਾ ਸੀ ਕਿ ਉਹ ਦਿੱਲੀ ਕੰਨੀ ਹੀ ਨਿਕਲ ਜਾਣ। ਖਾਲਸੇ ਦੀਆਂ ਪੰਜ ਮਿਸਲਾਂ ਅੰਮ੍ਰਿਤ ਸਰੋਵਰ ਦੀ ਪਰਿਕਰਮਾ ਵਿੱਚ ਨਾਮ ਬਾਣੀ ਦੇ ਰਸ ਮਾਣਦੀਆਂ ਝੂਮ ਰਹੀਆਂ ਸਨ। ਅਕਾਲੀ ਬਾਣੀ ਗਾਵਣੀ, ਸੁਣਨੀ ਅਤੇ ਜ਼ਾਲਮਾਂ ਨਾਲ ਟੱਕਰ ਲੈਣੀ ਉਸ ਵੇਲੇ ਸਿੰਘਾਂ ਦੇ ਇਹੀ ਦੋ ਪ੍ਰਮੁੱਖ ਕਾਰਜ ਸਨ। ਹੋਰ ਕੋਈ ਬਾਹਲਾ ਖਿਲਾਰਾ ਨਹੀਂ ਸੀ ਦੁਨਿਆਵੀ ਲੋਕਾਂ ਵਾਂਗ। ਜੇ ਜੰਗ ਦੇ ਮੈਦਾਨ ਵਿੱਚ ਦੁਸ਼ਟਾਂ ਨਾਲ ਲੋਹਾ ਨਾ ਲੈ ਰਹੇ ਹੁੰਦੇ ਤਾਂ ਧੁਰ ਕੀ ਬਾਣੀ ਸਰਵਣ ਕਰਕੇ ਸਰਬ ਲੋਹੀ ਦੇਹਾਂ ਨੂੰ ਸਾਣ ਤੇ ਲਾ ਰਹੇ ਹੁੰਦੇ। ਇਹ ਬਾਣੀ ਦੀ ਕਰਾਮਾਤ ਹੀ ਸੀ ਕਿ ਜੰਗ ਦੇ ਮੈਦਾਨ ਵਿੱਚ ਵੀ ਸਿੱਖ ਦੀ ਕਿਰਪਾਨ ਕਦੇ ਕਿਸੇ ਨਿਹੱਥੇ ਜਾਂ ਨਿਰਦੋਸ਼ ਉੱਤੇ ਨਹੀਂ ਉੱਠੀ। ਸਰੰਦੇ, ਰਬਾਬ ਤੇ ਤਾਊਸ ਦੀਆਂ ਤਰਬਾਂ ਰਾਹੀਂ ਰੂਹਾਂ ਤੀਕ ਪੁੱਜਦੀ ਬਾਣੀ ਅੰਦਰਲੇ ਪੰਜ ਦੁਸ਼ਟਾਂ ਨੂੰ ਕਾਬੂ ਵਿੱਚ ਰੱਖਦੀ ਤੇ ਸਰਬਲੋਹੀ ਭਗੌਤੀ ਬਾਹਰਲੇ ਦੁਸ਼ਟਾਂ ਦੇ ਸੋਧੇ ਲਾਉਂਦੀ। ਸੋ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਸਿੰਘਾਂ ਦਾ ਨਿਤਨੇਮ ਹੀ ਸੀ। ਭਾਈ ਹਰੀ ਸਿੰਘ ਭੰਗੀ ਤਾ ਉਮਰ ਮਹਾਰਾਜ ਦੇ ਇਹਨਾਂ ਬਚਨਾਂ ਨੂੰ ਪਾਲਦਾ ਰਿਹਾ ਕਿ ਪਾਲਾ ਕੱਕਰ ਬਰਫ ਵਰਸੈ, ਗੁਰਸਿੱਖ ਗੁਰ ਦੇਖਣ ਜਾਈ। ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਉਸ ਦਾ ਨਿਤਾ ਪ੍ਰਤੀ ਕਰਮ ਸੀ ਕਿ ਪਹਿਲਾਂ ਦਰਬਾਰ ਸਾਹਿਬ ਅਤੇ ਅਕਾਲ ਬੁੰਗੇ ਦੇ ਦਰਸ਼ਨ ਕਰਨੇ, ਫੇਰ ਅੰਨ ਮੂੰਹ ਨੂੰ ਲਾਉਣਾ। ਆਥਣ ਸਵੇਰ ਮਹਾਰਾਜ ਦੇ ਦਰਸ਼ਨਾਂ ਦਾ ਇਹ ਨੇਮ ਉਸਨੇ ਚੱਲਦੇ ਸਾਹਾਂ ਤੀਕ ਨਿਭਾਇਆ ਤੇ ਇਹ ਗੱਲ ਬੇਭਰੋਸਗੀ ਵਾਲੀ ਹੋਵੇਗੀ ਕਿ ਜੇ ਮੈਂ ਕਹਾਂ ਕਿ ਹੁਣ ਉਹ ਦਰਬਾਰ ਸਾਹਿਬ ਦਰਸ਼ਨਾਂ ਲਈ ਨਹੀਂ ਆਉਂਦਾ। ਭਾਈ ਹਰੀ ਸਿੰਘ ਜੀ ਦੀ ਮਿਸਲ ਸਮੇਤ ਚਾਰ ਹੋਰ ਮਿਸਲਾਂ ਦੇ ਸੂਰਮੇ ਇਸ ਵੇਲੇ ਦਰਬਾਰ ਸਾਹਿਬ ਹਾਜ਼ਰੀਆਂ ਭਰ ਰਹੇ ਸਨ। ਰਹਿਰਾਸ ਦੀ ਸਮਾਪਤੀ ਮਗਰੋਂ ਅਰਦਾਸ ਹੋਈ, ਮਹਾਰਾਜ ਦਾ ਹੁਕਮ ਲਿਆ ਗਿਆ ਤੇ ਦੀਵਾਨ ਦੀ ਸਮਾਪਤੀ ਮਗਰੋਂ ਸਿੰਘ ਅਕਾਲ ਬੁੰਗੇ ਤੇ ਜੁੜ ਬੈਠੇ। ਇਹ ਵੀ ਸਿੰਘਾਂ ਦਾ ਨਿੱਤ ਦਾ ਵਰਤਾਰਾ ਸੀ। ਦੀਵਾਨ ਦੀ ਸਮਾਪਤੀ ਮਗਰੋਂ ਖਾਲਸਾ ਦੀਨ ਦੁਖੀਆਂ ਦੀਆਂ ਮੁਸੀਬਤਾਂ ਸੁਣਦਾ ਤੇ ਉਹਨਾਂ ਦਾ ਨਿਵਾਰਨ ਕਰਦਾ। ਲੁਕਾਈ ਦੇ ਦੁੱਖ ਸੁਣਨ ਦੀ ਇਹ ਪਿਰਤ ਪਹਿਲੇ ਸਤਿਗੁਰੂ ਚੱਕਰਵਰਤੀ ਸਮਰਾਟ ਗੁਰੂ ਨਾਨਕ ਦੇਵ ਜੀ ਨੇ ਹੀ ਪਾਈ ਸੀ, ਜਦ ਉਹਨਾਂ ਉਦਾਸੀਆਂ ਦੌਰਾਨ ਲੋਕਾਂ ਦੇ ਦੁੱਖ ਸੁਣੇ ਤੇ ਉਹਨਾਂ ਨੂੰ ਹਰ ਲਿਆ। ਸੱਚੇ ਪਿਤਾ ਜੀ ਨੇ ਲੋਕਾਂ ਦੇ ਦੁੱਖਾਂ ਦੇ ਮਾਇਨੇ ਵੀ ਬਦਲ ਦਿੱਤੇ। ਦੁੱਖਾਂ ਦੇ ਮਾਇਨੇ ਬਦਲ ਦਿੱਤੇ? ਇੰਦਰਜੀਤ ਬੋਲਿਆ, ਕਿਉਂਕਿ ਇਹ ਗੱਲ ਸਾਡੇ ਸਮਝ ਨਹੀਂ ਆਈ ਸੀ। ਦੁੱਖਾਂ ਦੇ ਅਰਥ ਕਿਵੇਂ ਬਦਲੇ ਜਾ ਸਕਦੇ ਹਨ, ਇਸ ਤੋਂ ਅਸੀਂ ਅੱਜ ਤੀਕ ਅਣਜਾਣ ਹੀ ਸਾਂ। ਹਾਂ ਭਾਈ ਸਿੰਘੋ, ਮਹਾਰਾਜ ਨੇ ਦੁੱਖਾਂ ਦੇ ਅਰਥ ਵੀ ਬਦਲ ਦਿੱਤੇ। ਅੱਜ ਤੱਕ ਮਨੁੱਖਤਾ ਸਰੀਰ ਦੀਆਂ ਤਕਲੀਫਾਂ ਨੂੰ ਹੀ ਦੁੱਖ ਜਾਣਦੀ ਆਈ ਸੀ। ਮਹਾਰਾਜ ਨੇ ਉਹਨਾਂ ਨੂੰ ਦੱਸਿਆ ਕਿ ਭਾਈ, ਸਭ ਤੋਂ ਵੱਡਾ ਦੁੱਖ ਤਾਂ ਬਿਰਹਾ ਦਾ ਹੈ, ਵਿਛੋੜੇ ਦਾ ਹੈ। ਰੂਹ ਤੋਂ ਪ੍ਰਮਾਤਮਾ ਦੇ ਵਿਛੋੜੇ ਦੀ ਪੀੜ ਅਸਹਿ ਹੈ। ਸਰੀਰ ਦੀਆਂ ਪੀੜਾਂ ਤਾਂ ਛਿਣ ਭੰਗਰ ਹਨ, ਦੇਹ ਤਾਂ ਮਿੱਟੀ ਹੈ, ਮਿੱਟੀ ਦੀਆਂ ਪੀੜਾਂ ਮਿੱਟੀ ਨਾਲ ਹੀ ਰਹਿ ਜਾਣੀਆਂ ਹਨ।
ਪਰ ਰੂਹ ਦੀ ਪੀੜ, ਆਤਮਾ ਦਾ ਦੁੱਖ ਤਾਂ ਨਾਲ ਹੀ ਜਾਣਾ ਹੈ। ਜੇ ਆਤਮਾ ਦਾ ਮਿਲਾਪ ਅਕਾਲ ਪੁਰਖ ਨਾਲ ਨਾ ਹੋਇਆ ਤਾਂ ਉਹ ਵਾਰ-ਵਾਰ ਦੇਹ ਦੇ ਰੂਪ ਵਿੱਚ ਜਨਮ ਲੈਂਦੀ ਰਹੇਗੀ ਤੇ ਜਿਸ ਨੂੰ ਉਹ ਬਿਪਤਾਵਾਂ ਜਾਣ ਰਹੀ ਹੈ, ਉਹ ਸਹਿਣ ਲਈ ਮੁੜ-ਮੁੜ ਆਉਣਾ ਪਵੇਗਾ। ਸੋ ਯਤਨ ਮਿਲਾਪ ਦੇ ਕਰਨੇ ਚਾਹੀਦੇ ਹਨ ਤਾਂ ਜੋ ਸਭ ਪੀੜਾਂ ਤੋਂ ਮੁਕਤੀ ਮਿਲ ਸਕੇ, ਕਿਉਂਕਿ ਮਿਲਾਪ ਵਿਹੂਣ ਰੂਹ ਦੀ ਪੀੜ ਅੱਗੇ ਸੰਸਾਰ ਦੀਆਂ ਸਭ ਪੀੜਾਂ ਤੁੱਛ ਹਨ। ਸੱਚੇ ਸਤਿਗੁਰਾਂ ਦੇ ਇਹਨਾਂ ਬੋਲਾਂ ਨੂੰ ਸਿੱਖ ਸ਼ਹੀਦਾਂ ਨੇ ਸੰਸਾਰ ਅੱਗੇ ਸੱਚ ਕਰਕੇ ਦਿਖਾਇਆ। ਭਾਈ ਮਤੀ ਦਾਸ ਜੀ ਅਤੇ ਕਾਜ਼ੀ ਦੀ ਵਾਰਤਾ ਸੁਣੋ। ਇਸਲਾਮ ਕਬੂਲ ਕਰ, ਨਹੀਂ ਤਾਂ ਤੈਨੂੰ ਆਰੇ ਨਾਲ ਚੀਰਿਆ ਜਾਵੇਗਾ, ਕਾਜ਼ੀ ਬੋਲਿਆ। ਕੀ ਤੁਸੀਂ ਕਰ ਲਿਆ ਹੈ? ਭਾਈ ਮਤੀ ਦਾਸ ਕਾਜ਼ੀ ਨੂੰ ਪੁੱਛਣ ਲੱਗੇ, ਬੋਲੋ ਕਾਜ਼ੀ ਸਾਹਿਬ, ਕੀ ਤੁਸੀਂ ਇਸਲਾਮ ਕਬੂਲ ਕਰ ਲਿਆ ਹੈ? ਪਰ ਕਾਜ਼ੀ ਨੂੰ ਕੋਈ ਉੱਤਰ ਨਹੀਂ ਆਇਆ। ਉਹ ਗੱਲ ਬਦਲਦਿਆਂ ਬੋਲਿਆ, ਕੀ ਤੈਨੂੰ ਆਰੇ ਨਾਲ ਚੀਰੇ ਜਾਣ ਦਾ ਰਤਾ ਖੌਫ ਨਹੀਂ? ਜਿਸ ਗੁਰੂ ਦੇ ਚਰਨ ਅਸੀਂ ਪਰਸੇ ਹਨ, ਉਹ ਆਖਦੇ ਹਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਸੋ ਭੈ ਖੌਫ ਮੇਰੇ ਨੇੜੇ ਕੀ ਫਰਕਣਾ ਹੈ? ਮੈਨੂੰ ਤਾਂ ਸਗੋਂ ਚਾਅ ਹੈ। ਭਾਈ ਸਾਹਿਬ ਮੁਸਕਰਾਉਂਦਿਆਂ ਬੋਲੇ, ਚਾਅ? ਚਾਅ ਕਾਹਦਾ? ਆਰੇ ਨਾਲ ਚੀਰੇ ਜਾਣ ਦਾ? ਕਾਜ਼ੀ ਲਈ ਇਹ ਗੱਲ ਹੈਰਾਨੀ ਭਰੀ ਸੀ। ਹਾਂ, ਆਰੇ ਨਾਲ ਚੀਰੇ ਜਾਣ ਦਾ। ਮੈਂ ਗੁਰੂ ਪ੍ਰੇਮ ਵਿੱਚ ਭਿੱਜ ਕੇ ਸਾਰੀ ਜ਼ਿੰਦਗੀ ਨੂੰ ਮਾਣਿਆ ਹੈ, ਕੋਈ ਇੱਛਾ ਬਾਕੀ ਨਹੀਂ ਰਹੀ। ਹੁਣ ਤਾਂ ਸੱਚੇ ਸਤਿਗੁਰਾਂ ਦੇ ਪ੍ਰੇਮ ਵਿੱਚ ਡੁੱਬ ਕੇ ਆਰੇ ਨਾਲ ਚੀਰੇ ਜਾਣ ਦਾ ਰਸ ਮਾਣ ਕੇ ਪਾਰ ਹੋਣਾ ਚਾਹੁੰਦਾ ਹਾਂ। ਕੋਈ ਆਖਰੀ ਇੱਛਾ? ਕੋਈ ਨਹੀਂ, ਬਸ ਮੂੰਹ ਮਹਾਰਾਜ ਵੱਲ ਰਹਿਣ ਦਿਓ, ਆਰਾ ਭਾਵੇਂ ਚਾਹੇ ਕਿਤੇ ਵੀ ਫੇਰ ਦਿਓ। ਆਰਾ ਭਾਈ ਮਤੀ ਦਾਸ ਜੀ ਦੇ ਸਿਰ ਟਿਕਾਇਆ ਗਿਆ। ਜਪਜੀ ਦਾ ਪਾਠ ਚੀਰੀ ਜਾ ਰਹੀ ਦੇਹ ਵਿੱਚੋਂ ਸੁਣਾਈ ਦਿੱਤਾ। ਫਿਜ਼ਾਵਾਂ ਵਿੱਚ ਸ਼ਬਦ ਗੂੰਜਣ ਲੱਗਾ, ਜਿਵੇਂ ਭਗਤ ਕਬੀਰ ਜੀ ਆਪ ਗਾ ਰਹੇ ਹੋਣ। ਕਰਵੱਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਸਰੀਰ ਦੀਆਂ ਪੀੜਾਂ ਨੂੰ ਦੁੱਖ ਜਾਣਨ ਵਾਲੀ ਜਨਤਾ ਸਿੱਖ ਦੇ ਸਿਦਕ ਨੂੰ ਤੱਕ ਕੇ ਮੂੰਹ ਵਿੱਚ ਉਂਗਲਾਂ ਪਾਈ ਖਲੋਤੀ ਸੀ। ਸੋ ਇੰਜ ਮਹਾਰਾਜ ਨੇ ਲੋਕਾਈ ਦੇ ਦੁੱਖਾਂ ਦੇ ਮਾਇਨੇ ਬਦਲੇ। ਬਾਬਾ ਸਾਡੇ ਵੱਲ ਦੇਖਦਿਆਂ ਬੋਲਿਆ, ਵਾਹ, ਧੰਨ ਸਤਿਗੁਰੂ। ਪਰਕਰਮਾ ਵਿੱਚ ਬੈਠੇ ਅਕਾਲ ਅਕਾਲ ਜਪਦੇ ਗੁਰੂ ਕਿਆਂ ਲਾਲਾਂ ਨੂੰ ਅਕਾਲ ਬੁੰਗੇ ਤੋਂ ਸੱਦਾ ਸੁਣਾਈ ਦਿੱਤਾ, ਜੇ ਤੁਸੀਂ ਅੱਜ ਮੇਰੀ ਬਾਂਹ ਨਾ ਫੜੀ ਤਾਂ ਮੈਂ ਇੱਥੇ ਹੀ ਪ੍ਰਾਣ ਤਿਆਗ ਦਿਆਂਗਾ। ਇਹ ਆਵਾਜ਼ ਤਾਂ ਪਰਕਰਮਾ ਵਿੱਚ ਬੈਠੇ ਸਿੰਘਾਂ ਨੇ ਪਹਿਲਾਂ ਵੀ ਸੁਣ ਲਈ ਸੀ, ਪਰ ਬੁੰਗੇ ਵੱਲ ਨੂੰ ਚਾਲੇ ਉਹਨਾਂ ਸੱਦਾ ਆਉਣ ਤੇ ਹੀ ਪਾਏ। ਭਾਈ ਹਰੀ ਸਿੰਘ ਤੇ ਹੋਰ ਮੁਖੀ ਸਿੰਘ ਅਕਾਲ ਬੁੰਗੇ ਦੇ ਥੜੇ ਉੱਤੇ ਬੈਠੇ ਹੋਏ ਸਨ। ਵਿਹੜੇ ਵਿੱਚ ਸੰਗਤ ਇਕੱਤਰ ਹੋ ਗਈ ਸੀ। ਕਸੂਰੋਂ ਆਏ ਕਈ ਬ੍ਰਾਹਮਣਾਂ ਦਾ ਜੱਥਾ ਅਕਾਲ ਬੁੰਗੇ ਦੇ ਵਿਹੜੇ ਵਿੱਚ ਖਲੋਤਾ ਸੀ, ਜਿਨ੍ਹਾਂ ਵਿੱਚੋਂ ਇੱਕ ਬ੍ਰਾਹਮਣ ਗਲ ਵਿੱਚ ਪੱਲਾ ਪਾ ਕੇ ਪੰਥ ਅੱਗੇ ਫਰਿਆਦੀ ਹੋ ਰਿਹਾ ਸੀ। ਇਹ ਦਰਬਾਰ ਛੱਡ ਕੇ ਮੈਂ ਹੁਣ ਹੋਰ ਕਿੱਥੇ ਜਾਵਾਂ? ਜਾਂ ਤੁਸੀਂ ਮੇਰੀ ਮਦਦ ਕਰੋ ਤੇ ਜਾਂ ਆਪਣੀ ਤਲਵਾਰ ਨਾਲ ਮੇਰਾ ਸਿਰ ਇੱਥੇ ਹੀ ਲਾਹ ਦਿਓ।
ਕੀ ਤੀਨ ਲੋਕ ਦੇ ਸਵਾਮੀ ਦਸਵੇਂ ਗੁਰੂ ਜੀ ਸਾਡੀ ਬਾਂਹ ਤੁਹਾਨੂੰ ਫੜਾ ਕੇ ਨਹੀਂ ਗਏ? ਕੀ ਦੀਨ ਦੁਖੀਆਂ ਸਾਧੂਆਂ ਤੇ ਬ੍ਰਾਹਮਣਾਂ ਦੀ ਰੱਖਿਆ ਹੁਣ ਖਾਲਸਾ ਨਹੀਂ ਕਰੇਗਾ? ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਖਲੋਤਾ ਬ੍ਰਾਹਮਣ ਰੋ ਰਿਹਾ ਸੀ ਤੇ ਉਸਨੇ ਆਪਣੀ ਪੱਗ ਲਾਹ ਕੇ ਪੰਥ ਦੇ ਚਰਨਾਂ ਵਿੱਚ ਰੱਖ ਦਿੱਤੀ। ਹੋਇਆ ਕੀ ਪੰਡਤਾ, ਜਨਾਨੀਆਂ ਵਾਂਗ ਕਿਉਂ ਰੋਈ ਜਾਂਦਾ? ਸਰਦਾਰ ਹਰੀ ਸਿੰਘ ਭੰਗੀ ਉਸ ਨੂੰ ਚੁੱਪ ਕਰਾਉਂਦਿਆਂ ਬੋਲੇ ਤੇ ਨਾਲ ਹੀ ਇੱਕ ਸਿੰਘ ਨੂੰ ਇਸ਼ਾਰਾ ਕੀਤਾ ਕਿ ਪੱਗ ਮੁੜ ਬਾਹਮਣ ਦੇ ਸਿਰ ਧਰੀ ਜਾਵੇ। ਕਸੂਰ ਦੇ ਪਠਾਣਾਂ ਨੇ ਮੇਰੀ ਤੀਵੀਂ ਚੁੱਕ ਲਈ ਹੈ, ਮੇਰੀ ਦੁਹਾਈ ਹੈ, ਮੇਰੀ ਪਤਨੀ ਮੈਨੂੰ ਦਵਾਓ, ਨਹੀਂ ਤਾਂ ਮੈਂ ਇੱਥੇ ਹੀ ਤਲਵਾਰ ਮਾਰ ਕੇ ਮਰ ਜਾਵਾਂਗਾ। ਜੇ ਤੀਵੀਂ ਨੂੰ ਸਾਂਭ ਹੀ ਨਹੀਂ ਸਕਦਾ ਸੀ ਤਾਂ ਨਾ ਕਰਾਉਂਦਾ ਵਿਆਹ, ਨਾਲੇ ਜੇ ਤਲਵਾਰ ਮਾਰਨੀ ਸੀ ਤਾਂ ਪਠਾਣਾਂ ਦੇ ਮਾਰਦਾ। ਹੱਸਦਾ ਹੋਇਆ ਭੰਗੀ ਸਰਦਾਰ ਬੋਲਿਆ, ਚੱਲ ਤੂੰ ਐਂ ਕਰ, ਸਵੇਰੇ ਆਈਂ, ਹੁਣ ਤਾਂ ਦੀਵਾਨ ਦੀ ਸਮਾਪਤੀ ਹੋ ਗਈ ਹੈ ਤੇ ਮਹਾਰਾਜ ਆਪਣੇ ਸੁੱਖ ਆਸਣ ਅਸਥਾਨ ਤੇ ਚਲੇ ਗਏ ਹਨ। ਸਵੇਰੇ ਪੰਥ ਦੁਬਾਰਾ ਇਕੱਤਰ ਹੋਵੇਗਾ, ਸਭ ਮੁਖੀ ਸਿੰਘ ਬੈਠ ਕੇ ਗੁਰਮਤਾ ਕਰਨਗੇ। ਨਾਲ ਹੀ ਖਾਲਸਾ ਜੀ, ਪਠਾਨ ਗਾਵਾਂ ਮਾਰ ਕੇ ਉਹਨਾਂ ਦੀਆਂ ਹੱਡੀਆਂ ਤੇ ਮਿੱਝ ਖੂਹਾਂ ਤਲਾਬਾਂ ਵਿੱਚ ਸੁੱਟ ਦਿੰਦੇ ਹਨ। ਕਿਸੇ ਹਿੰਦੂ ਦੀ ਗਾਂ ਬਿਮਾਰ ਹੋ ਜਾਵੇ ਤਾਂ ਕਾਜ਼ੀ ਉਸ ਦੇ ਘਰ ਜਾ ਕੇ ਹਲਾਲ ਕਰਦਾ ਹੈ ਤੇ ਜੇ ਕੋਈ ਬਿਮਾਰ ਗਾਂ ਦਾ ਪਤਾ ਨਾ ਦੇਵੇ ਤਾਂ ਉਸ ਦੇ ਸਾਰੇ ਪਰਿਵਾਰ ਨੂੰ ਸਜ਼ਾ ਦਿੱਤੀ ਜਾਂਦੀ ਹੈ। ਨਾਲ ਆਇਆ ਇੱਕ ਹੋਰ ਪੰਡਤ ਬੋਲਿਆ, ਕੌਣ ਹੈ ਇਹ ਪਠਾਨ? ਸਰਦਾਰ ਚੜਤ ਸਿੰਘ ਨੇ ਪੁੱਛਿਆ। ਹੈਣ ਤਾਂ ਸਾਰੇ ਹੀ ਜ਼ਾਲਮ ਖਾਲਸਾ ਜੀ, ਪਰ ਜ਼ਿਆਦਾ ਕਹਿਰ ਉਸਮਾਨ ਖਾਨ ਢਾਹ ਰਿਹਾ ਹੈ। ਅਸਲ ਵਿੱਚ ਕਈ ਥਾਈਂ ਜਿੱਥੇ ਹਾਕਮ ਜ਼ਿਆਦਾ ਜ਼ਾਲਮ ਹੋ ਗਏ ਸਨ ਜਾਂ ਕੁਝ ਪਠਾਨ ਤਾਕਤ ਦੇ ਹੰਕਾਰ ਵਿੱਚ ਅੰਨ੍ਹੇ ਹੋ ਗਏ ਸਨ, ਉੱਥੇ ਉਹਨਾਂ ਕਈ ਇਹੋ ਜਿਹੀਆਂ ਘਟੀਆ ਹਰਕਤਾਂ ਸ਼ੁਰੂ ਕਰ ਦਿੱਤੀਆਂ ਸਨ ਕਿ ਇਨਸਾਨੀਅਤ ਸ਼ਰਮਸ਼ਾਰ ਹੋ ਜਾਵੇ। ਕਸੂਰੀ ਪਠਾਨਾਂ ਨੇ ਵੀ ਇੰਜ ਹੀ ਕੀਤਾ ਸੀ। ਉਹਨਾਂ ਉੱਥੇ ਇੱਕ ਐਸੀ ਰੀਤ ਸ਼ੁਰੂ ਕੀਤੀ ਕਿ ਜਦ ਵੀ ਸ਼ਹਿਰ ਵਿੱਚ ਕਿਸੇ ਗੈਰ ਮੁਸਲਮਾਨ ਦਾ ਵਿਆਹ ਹੋਵੇਗਾ ਤਾਂ ਵਿਆਹੁਤਾ ਕੁੜੀ ਪਹਿਲੀਆਂ ਕੁਝ ਰਾਤਾਂ ਆਪਣੇ ਇਲਾਕੇ ਦੀ ਗੜ੍ਹੀ ਦੇ ਫੌਜਦਾਰ ਨਾਲ ਕੱਟੇਗੀ। ਇਸ ਬ੍ਰਾਹਮਣ ਦੀ ਤੀਵੀਂ ਨਾਲ ਵੀ ਇਹੋ ਹੋਈ ਸੀ। ਕਈ ਤੀਵੀਆਂ ਦੇ ਤਾਂ ਪਠਾਣਾਂ ਨੇ ਕਲਮੇ ਪੜ੍ਹਵਾ ਕੇ ਧਰਮ ਵੀ ਬਦਲਾ ਲਏ ਸਨ। ਅਗਲੇ ਦਿਨ ਆਥਣ ਦੇ ਦੀਵਾਨ ਵਿੱਚ ਬ੍ਰਾਹਮਣ ਫੇਰ ਆ ਹਾਜ਼ਰ ਹੋਇਆ। ਪੰਜ ਮਿਸਲਾਂ ਦੇ ਮੁਖੀ ਸਰਦਾਰ ਤੇ ਹੋਰ ਸਿੰਘ ਇਕੱਤਰ ਹੋ ਰਹੇ ਸਨ। ਸਰੋਵਰ ਇਸ਼ਨਾਨ ਕਰਕੇ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਤੇ ਮੁੜ ਅਕਾਲ ਬੁੰਗੇ ਤੇ ਸੰਧਿਆ ਦੇ ਦੀਵਾਨ ਵਿੱਚ ਸ਼ਾਮਲ ਹੋਏ। ਕੀਰਤਨ ਸਰਵਣ ਕੀਤਾ। ਅਰਦਾਸ ਉਪਰੰਤ ਦੀਵਾਨ ਦੀ ਸਮਾਪਤੀ ਹੋਈ। ਸਮਾਪਤੀ ਤੇ ਬ੍ਰਾਹਮਣ ਝੋਲੀ ਅੱਡ ਮੁੜ ਪੰਥ ਅੱਗੇ ਫਰਿਆਦੀ ਹੋਇਆ। ਉਹ ਮੁੜ ਪਿਛਲੇ ਦਿਨ ਵਾਂਗ ਹੀ ਵਿਰਲਾਪ ਕਰਨ ਲੱਗਾ। ਤੁਸੀਂ ਹੁਣ ਦੇਰ ਨਾ ਲਾਓ, ਤੁਰੰਤ ਮੇਰੇ ਨਾਲ ਚੱਲੋ ਤੇ ਮੇਰੀ ਪਤਨੀ ਕਸੂਰੀ ਪਠਾਣਾ ਤੋਂ ਛੁਡਵਾਓ। ਸਭ ਮੁਖੀ ਸਰਦਾਰ ਇਕੱਠੇ ਹੋ ਕੇ ਬੈਠ ਗਏ। ਬ੍ਰਾਹਮਣ ਨੇ ਬੋਲਣਾ ਜਾਰੀ ਰੱਖਿਆ, ਜੇ ਤੁਸੀਂ ਅੱਜ ਮੇਰੀ ਮਦਦ ਨਾ ਕੀਤੀ ਤਾਂ ਸਭ ਥਾਈਂ ਖਾਲਸੇ ਦੀ ਨਿੰਦਿਆ ਹੋਏਗੀ ਕਿ ਇਹਨਾਂ ਦੁਖੀ ਬ੍ਰਾਹਮਣ ਦੀ ਮਦਦ ਨਹੀਂ ਕੀਤੀ। ਸਰਦਾਰ ਹਰੀ ਸਿੰਘ ਬ੍ਰਾਹਮਣ ਦੀ ਗੱਲ ਸੁਣਦਿਆਂ ਥੋੜ੍ਹਾ ਜਿਹਾ ਮੁਸਕਰਾਏ ਤੇ ਫਿਰ ਨਾਲ ਬੈਠੇ ਸਿੰਘਾਂ ਨੂੰ ਬੋਲੇ, ਖਾਲਸਾ ਜੀ, ਜਿਵੇਂ ਆਪ ਜੀ ਦੀ ਇੱਛਾ ਹੈ ਦੱਸੋ, ਤੁਹਾਡੇ ਮਨ ਨੂੰ ਕੀ ਭਾਉਂਦਾ ਹੈ? ਜੋ ਵੀ ਤੁਸੀਂ ਚਾਹੁੰਦੇ ਹੋ ਉਹੀ ਸਾਡੇ ਮਨ ਨੂੰ ਭਾਉਂਦਾ ਹੈ ਸਰਦਾਰ ਹਰੀ ਸਿੰਘ ਜੀ। ਨਾਲ ਦੇ ਸਿੰਘਾਂ ਸਰਦਾਰ ਹਰੀ ਸਿੰਘ ਨੂੰ ਆਖਿਆ, ਕਿਸੇ ਵੀ ਨਿਰਣੇ ਤੋਂ ਪਹਿਲਾਂ ਇਹ ਜ਼ਰੂਰ ਜਾਣ ਲਿਓ ਕਿ ਕਸੂਰ ਪਠਾਣਾਂ ਦਾ ਗੜ੍ਹ ਹੈ। ਹਮਲੇ ਤੋਂ ਪਹਿਲਾਂ ਆਪਣੇ ਤਾਣ ਤੇ ਉਹਨਾਂ ਦੇ ਬਲ ਦਾ ਅੰਦਾਜ਼ਾ ਜ਼ਰੂਰ ਲਾ ਲਿਓ। ਬ੍ਰਾਹਮਣ ਪਠਾਣਾਂ ਦੀ ਤਾਕਤ ਤੋਂ ਵੀ ਡਰ ਰਿਹਾ ਸੀ।
ਸਰਦਾਰ ਹਰੀ ਸਿੰਘ ਨੇ ਨਾਲ ਬੈਠੇ ਸਿੰਘਾਂ ਨੂੰ ਫੇਰ ਪੁੱਛਿਆ, ਕਿਉਂ ਖਾਲਸਾ ਜੀ, ਕੀ ਕਹਿੰਦੇ ਹੋ? ਸਾਡੇ ਤੇ ਕਸੂਰੀਆਂ ਦੇ ਜ਼ੋਰ ਦਾ ਕੋਈ ਮੇਲ ਹੈ ਕਿ ਨਹੀਂ? ਜ਼ੋਰ ਦਾ ਤਾਂ ਪਤਾ ਨਹੀਂ, ਪਰ ਗਿਣਤੀ ਵਿੱਚ ਆਟੇ ਲੂਣ ਦਾ ਫਰਕ ਹੈ। ਕਹਿੰਦੇ ਨੇ ਕਿ ਕਸੂਰ ਵਿੱਚ ਬਾਰਾਂ ਲੱਖ ਪਠਾਨ ਰਹਿੰਦੇ ਹਨ, ਬਾਰਾਂ ਹੀ ਗੜ੍ਹੀਆਂ ਨੇ ਤੇ ਹਰੇਕ ਗੜ੍ਹੀ ਦੁਆਲੇ ਡੂੰਘੀ ਖਾਈ। ਉਮਰੋਂ ਸਿਆਣਾ ਇੱਕ ਸਿੰਘ ਬੋਲਿਆ, ਤੇ ਸਾਡੀ ਗਿਣਤੀ ਭੰਗੀਆਂ ਦੀ ਪੰਜ ਹਜ਼ਾਰ, ਤੇ ਜੇ ਚਲੋ ਬਾਕੀ ਚਾਰ ਮਿਸਲਾਂ ਦੇ ਵੀ ਸਿੰਘ ਨਾਲ ਰਲਾ ਲਈਏ ਤਾਂ ਵੀ ਸਾਡੀ ਗਿਣਤੀ ਬਾਰਾਂ ਤੇਰਾਂ ਹਜ਼ਾਰ ਮਸਾਂ ਬਣਦੀ ਹੈ। ਬਾਕੀ ਸਭ ਸਰਦਾਰ ਚੁੱਪ ਸਨ, ਸਿਰਫ ਉਹ ਸਿੰਘ ਜੋ ਭਰ ਜਵਾਨੀ ਵਿੱਚ ਸੂਹੀਆ ਰਹਿ ਚੁੱਕਾ ਸੀ ਬੋਲ ਰਿਹਾ ਸੀ। ਕਸੂਰੀਆਂ ਦੇ ਕਿਲਿਆਂ ਉੱਤੇ ਤੋਪਾਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਹਨ। ਨਾ ਤਾਂ ਕਸੂਰ ਨਾਦਰ ਤੋਂ ਮਰੀ ਹੈ ਤੇ ਨਾ ਹੀ ਮਰਹੱਟਿਆਂ ਤੋਂ। ਕਸੂਰੀਏ ਬਹੁਤ ਜਰਵਾਣੇ ਨੇ ਖਾਲਸਾ ਜੀ, ਇਹਨਾਂ ਨੇ ਮਰਹੱਟਿਆਂ ਦੇ ਵੀ ਦੰਦ ਖੱਟੇ ਕਰ ਦਿੱਤੇ ਸਨ। ਅਹਿਮਦ ਸ਼ਾਹ ਨੂੰ ਵੀ ਕਸੂਰੋਂ ਖੁਆਰੀ ਹੀ ਪੱਲੇ ਪਈ ਹੈ। ਤੇ ਇੱਕ ਗੱਲ ਹੋਰ, ਕਸੂਰ ਵਿੱਚ ਧਨ ਦੀ ਭਰਮਾਰ ਹੈ ਤੇ ਕਿਸੇ ਪਦਾਰਥ ਦੀ ਕੋਈ ਕਮੀ ਨਹੀਂ। ਪਤਾ ਹੈ ਕਿਉਂ? ਇਸ ਤੋਂ ਪਹਿਲਾਂ ਕਿ ਕੋਈ ਕਿਉਂ ਪੁੱਛਦਾ, ਉਹ ਸਿੰਘ ਆਪ ਹੀ ਬੋਲਿਆ, ਕਿਉਂਕਿ ਨਾਦਰ ਜਦ ਲਾਹੌਰ ਆਇਆ ਸੀ ਤਾਂ ਕਈ ਕਰੋੜਪਤੀ ਵਜ਼ੀਰ ਆਪਣੇ ਧਨ ਪਦਾਰਥਾਂ ਨਾਲ ਕਸੂਰ ਕੂਚ ਕਰ ਗਏ ਸਨ, ਇਸ ਲਈ ਕਿ ਕਸੂਰ ਸੁਰੱਖਿਅਤ ਸੀ। ਇੰਨਾ ਕੁਝ ਕਹਿ ਕੇ ਉਹ ਸਿੰਘ ਚੁੱਪ ਕਰ ਗਿਆ। ਕੁਝ ਚਿਰ ਲਈ ਚੁੱਪ ਪਸਰੀ ਰਹੀ ਤੇ ਕੋਈ ਕੁਝ ਨਾ ਬੋਲਿਆ। ਫੇਰ ਸਰਦਾਰ ਹਰੀ ਸਿੰਘ ਨੇ ਆਪਣੇ ਚੌਂਕੜੇ ਵਿੱਚ ਪਈ ਭਗੌਤੀ ਨੂੰ ਦੇਖਿਆ, ਥੋੜਾ ਮੁਸਕਰਾਏ, ਉੱਤੇ ਨੂੰ ਸਿੰਘਾਂ ਵੱਲ ਦੇਖਿਆ ਤੇ ਬੋਲੇ, ਜੇ ਕਸੂਰ ਨਾ ਮਰੀ ਤਾਂ ਹਰੀ ਸਿੰਘ ਤਾਂ ਮਰੇਗਾ ਹੀ। ਹੁਣ ਜਾਂ ਕਸੂਰ ਰਹੇਗੀ ਜਾਂ ਹਰੀ ਸਿੰਘ ਰਹੇਗਾ, ਪਰ ਇਹ ਕਾਰਜ ਤਾਂ ਹੁਣ ਹੋਵੇਗਾ ਹੀ ਹੋਵੇਗਾ। ਭਾਈ ਹਰੀ ਸਿੰਘ ਦੇ ਬੋਲ ਸੁਣ ਕੇ ਬ੍ਰਾਹਮਣ ਦਾ ਚਿਹਰਾ ਖਿੜ ਗਿਆ। ਚਾਂਦੀ ਪਿੱਤਲ 'ਚ ਖਾਣ ਵਾਲੇ ਮਰਹੱਟਿਆਂ ਦੇ ਹੀ ਕਰ ਲਏ ਇਹਨਾਂ ਨੇ ਦੰਦ ਖੱਟੇ। ਖਾਲਸਾ ਤਾਂ ਸਰਬ ਲੋਹੀਆ ਹੈ, ਸਾਡੇ ਦੰਦ ਖੱਟੇ ਕਰਨੇ ਖਾਲਾ ਜੀ ਦਾ ਵਾੜਾ ਨਹੀਂ। ਹੱਸਦਿਆਂ ਸਰਦਾਰ ਹਰੀ ਸਿੰਘ ਫੇਰ ਬੋਲੇ, ਜੇ ਤੁਸੀਂ ਮਰੋਗੇ ਤਾਂ ਅਸੀਂ ਵੀ ਨਾਲ ਹੀ ਮਰਾਂਗੇ, ਪਰ ਕਸੂਰ ਦਾ ਇਮਤਿਹਾਨ ਤਾਂ ਹੁਣ ਖਾਲਸੇ ਦੀਆਂ ਤੇਗਾਂ ਲੈਣਗੀਆਂ ਹੀ। ਨਾਲ ਦੇ ਸਿੰਘਾਂ ਨੇ ਵੀ ਹਾਮੀ ਭਰੀ। ਤਾਂ ਕੀ ਹੋਇਆ ਜੇ ਕਸੂਰ ਵਿੱਚ ਪਠਾਨਾਂ ਦੀ ਗਿਣਤੀ ਬਾਰਾਂ ਲੱਖ ਹੈ? ਗਿਣਤੀਆਂ ਮਿਣਤੀਆਂ ਵਿੱਚ ਪੈਣਾ ਬਾਣੀਆਂ ਦਾ ਕੰਮ ਹੈ। ਕਹਿੰਦਿਆਂ ਸ਼ੁੱਕਰ ਚੱਕੀਏ ਸਰਦਾਰ ਚੜਤ ਸਿੰਘ ਨੇ ਜਕਾਰਾ ਛੱਡਿਆ। ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਬਾਬਾ ਸੰਗਤ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਿਉਂ ਨਾ ਵੱਡੇ ਦਲ ਨੂੰ ਖਬਰ ਭਿਜਵਾ ਦਈਏ ਤੇ ਉਹਨਾਂ ਨੂੰ ਵੀ ਨਾਲ ਲੈ ਲਈਏ, ਕਿਸੇ ਸਿੰਘ ਨੇ ਵਿੱਚੋਂ ਸਲਾਹ ਦਿੱਤੀ। ਕਦੋਂ ਉਹਨਾਂ ਕੋਲੇ ਖਬਰ ਪਹੁੰਚੇਗੀ, ਕਦੋਂ ਉਹ ਆਉਣਗੇ, ਕਦ ਅਸੀਂ ਕੂਚ ਕਰਾਂਗੇ? ਨਾਲੇ ਬੁੱਢਾ ਦਲ ਦਿੱਲੀ ਵੱਲ ਗਿਆ ਹੋਇਆ, ਉਹਨਾਂ ਨੂੰ ਉਧਰਲੇ ਮੋਰਚੇ ਫਤਿਹ ਕਰਨ ਦਿਓ। ਵੱਡੇ ਦਲ ਦੇ ਮੁੜਦਿਆਂ ਨੂੰ ਤਾਂ ਅਸੀਂ ਕਸੂਰ ਫਤਿਹ ਕਰ ਲਵਾਂਗੇ ਤੇ ਉਹਨਾਂ ਦੇ ਤਾਂ ਸਗੋਂ ਚਰਨਾਂ ਵਿੱਚ ਜਿੱਤ ਕੇ ਭੇਟ ਕਰਾਂਗੇ ਤੇ ਨਾਲੇ ਵੱਡੇ ਸਿੰਘਾਂ ਦੇ ਥਾਪੜੇ ਲਵਾਂਗੇ। ਸਰਦਾਰ ਹਰੀ ਸਿੰਘ ਬੋਲੇ, ਹੁਣ ਚਿਰ ਨਾ ਲਾਓ ਖਾਲਸਾ ਜੀ, ਪਤਾ ਨਹੀਂ ਸਤਿਗੁਰਾਂ ਨੇ ਸਾਡੇ ਤੋਂ ਕਸੂਰ ਮਰਵਾਉਣੀ ਹੀ ਸੀ ਜੋ ਬਹਾਨਾ ਬਣਾ ਕੇ ਬ੍ਰਾਹਮਣ ਨੂੰ ਭੇਜਿਆ ਹੈ। ਜੇ ਹਜੇ ਵੀ ਕਿਸੇ ਨੂੰ ਸ਼ੱਕ ਹੈ ਤਾਂ ਚਲੋ ਦਰਬਾਰ ਸਾਹਿਬ ਚੱਲ ਕੇ ਹੁਕਮਨਾਮਾ ਲੈ ਲੈਂਦੇ ਹਾਂ।
ਜ਼ਰੂਰ ਸਤਿਗੁਰ ਅਸੀਸ ਦੇਣਗੇ। ਸਰਦਾਰ ਚੜ੍ਹਤ ਸਿੰਘ ਉੱਠਦਿਆਂ ਬੋਲੇ। ਰਾਮਗੜੀਏ ਤੇ ਨਕਈ ਸਰਦਾਰਾਂ ਨੇ ਵੀ ਨਾਲ ਉੱਠਦੇ ਹੋਏ ਹਾਮੀ ਭਰੀ। ਸਾਡੀ ਫਤਿਹ ਹੋਣੀ ਹੈ ਜਾਂ ਹਾਰ, ਹੁਣੇ ਸਤਿਗੁਰਾਂ ਦੇ ਹੁਕਮ ਤੋਂ ਨਿਰਣਾ ਹੋ ਜਾਵੇਗਾ। ਕਹਿੰਦਿਆਂ ਸਿੰਘ ਦਰਬਾਰ ਸਾਹਿਬ ਵੱਲ ਚੱਲ ਪਏ। ਦਰਸ਼ਨੀ ਡਿਉਢੀ ਤੇ ਖਲੋ ਕੇ ਸਿੰਘਾਂ ਨੇ ਅਰਦਾਸ ਕੀਤੀ, ਹੇ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਦੇ ਸਿੱਖਾਂ ਨੇ ਕਸੂਰ ਦੇ ਜ਼ਾਲਮ ਪਠਾਨ ਨੂੰ ਸੋਧਣ ਦਾ ਚਿੱਤ ਬਣਾਇਆ ਹੈ। ਹੇ ਸੱਚੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਖਾਲਸੇ ਲਈ ਪ੍ਰਗਟ ਗੁਰਾਂ ਕੀ ਦੇਹ ਹੋ। ਆਪ ਜੀ ਖਾਲਸੇ ਨੂੰ ਹੁਕਮਨਾਮਾ ਰੂਪੀ ਆਗਿਆ ਬਖਸ਼ ਕੇ ਅਸੀਸ ਨਾ ਨਿਵਾਜੋ। ਸਿੰਘਾਂ ਮਹਾਰਾਜ ਨੂੰ ਮੱਥਾ ਟੇਕਿਆ ਤੇ ਗ੍ਰੰਥੀ ਸਿੰਘ ਨੂੰ ਹੁਕਮ ਲੈਣ ਦੀ ਬਿਨੈ ਕੀਤੀ। ਸਿੰਘ ਨੇ ਮੰਗਲਾਚਰਨ ਪੜ੍ਹਿਆ, ਜੋ ਸਿੱਖ ਗੁਰ ਦਰਸ਼ਨ ਕੀ ਚਾਹ, ਦਰਸ਼ਨ ਕਰੇ ਗ੍ਰੰਥ ਜੀ ਆਹ, ਮੇਰਾ ਰੂਪ ਗ੍ਰੰਥ ਜੀ ਜਾਣ, ਇਸਮੈ ਭੇਤ ਨਾ ਰੰਚਕ ਮਾਨ। ਮਹਾਰਾਜ ਦਾ ਰੁਮਾਲਾ ਚੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਦੇ ਦਰਸ਼ਨ ਕੀਤੇ। ਚਿਹਰੇ ਉੱਤੇ ਮੁਸਕਰਾਹਟ ਆ ਗਈ। ਬਸੰਤ ਕੀ ਵਾਰ ਵਿੱਚੋਂ ਹੁਕਮ ਆਇਆ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਜਪਾਇਣ ਵਿੱਚ ਦਈ ਖਲੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ, ਦਿਨ ਰੈਣ ਨਾਮ ਧਿਆਏ ਦਾ ਫਿਰ ਪਾਏ ਨ ਮੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਹੁਕਮਨਾਮਾ ਸੁਣਦਿਆਂ ਹੀ ਸਿੰਘਾਂ ਨੂੰ ਚਾਅ ਚੜ੍ਹ ਗਿਆ। ਉਹਨਾਂ ਜੰਗੀ ਨਗਾਰੇ ਵਜਾ ਦਿੱਤੇ, ਜਕਾਰੇ ਛੱਡ ਦਿੱਤੇ। ਸਭ ਨੂੰ ਜਾਪਣ ਲੱਗਿਆ ਮਾਨੋ ਕਸੂਰ ਮਾਰ ਹੀ ਲਈ ਹੈ। ਸਿੰਘਾਂ ਰਲ ਕੇ ਗੁਰਮਤਾ ਕੀਤਾ ਤੇ ਸਵੇਰੇ ਅੰਮ੍ਰਿਤ ਵੇਲੇ ਹੀ ਕੂਚ ਕਰਨ ਦਾ ਨਿਰਣਾ ਲਿਆ। ਹੁਣ ਜਦ ਮਹਾਰਾਜ ਨੇ ਹੀ ਆਗਿਆ ਦੇ ਦਿੱਤੀ ਸੀ ਤਾਂ ਖਾਲਸੇ ਨੇ ਕੋਈ ਚੰਗਾ ਮਾੜਾ ਦਿਨ ਥੋੜ੍ਹਾ ਉਡੀਕਣਾ ਸੀ ਤੇ ਨਾ ਹੀ ਜ਼ਿਆਦਾ ਬਹਿਸਾਂ ਵਿੱਚ ਪੈਣਾ ਸੀ। ਸਰਦਾਰ ਹਰੀ ਸਿੰਘ ਭੰਗੀ ਲਈ ਤਾਂ ਰਾਤ ਕੱਟਣੀ ਔਖੀ ਹੋਈ ਪਈ ਸੀ। ਉਸ ਨੂੰ ਤਾਂ ਕਸੂਰ ਖਾਲਸੇ ਅੱਗੇ ਝੁਕਿਆ ਝੁਕਿਆ ਦਿਖਾਈ ਦੇ ਰਿਹਾ ਸੀ। ਉਸ ਨੇ ਸੁਪਨਾ ਦੇਖਿਆ ਕਿ ਲੱਖਾਂ ਭੇਡਾਂ ਦੇ ਵੱਗ ਨੂੰ ਇੱਕ ਸ਼ੇਰ ਦਵੱਲੀ ਫਿਰਦਾ ਸੀ। ਕਦ ਰਾਤ ਬੀਤੇਗੀ ਤੇ ਕਦੋਂ ਦਲ ਕੂਚ ਕਰੇਗਾ, ਸਰਦਾਰ ਪਿਆ ਹੋਇਆ ਬੋਲਿਆ। ਭੰਗੀ ਮਿਸਲ ਦੇ ਸੂਰਮਿਆਂ ਨੇ ਅੰਮ੍ਰਿਤ ਵੇਲੇ ਮਹਾਰਾਜ ਅੱਗੇ ਅਰਦਾਸ ਕੀਤੀ ਤੇ ਪੰਜ ਹਜ਼ਾਰ ਸਿੰਘਾਂ ਦਾ ਜੱਥਾ ਪਿੱਪਲੀ ਸਾਹਿਬ ਵੱਲ ਚੱਲ ਪਿਆ। ਪਿੱਪਲੀ ਸਾਹਿਬ ਹੀ ਉਹਨਾਂ ਨੂੰ ਬਾਕੀ ਚਾਰ ਮਿਸਲਾਂ ਨੇ ਮਿਲਣਾ ਸੀ। ਸਿੰਘਾਂ ਦਾ ਦਸ ਕੁ ਹਜ਼ਾਰ ਘੋੜਸਵਾਰ ਤੇ ਪੰਜ ਕੁ ਹਜ਼ਾਰ ਪੈਦਲ ਸਿੰਘਾਂ ਦਾ ਇਕੱਠਾ ਖਲੋਤਾ ਲਸ਼ਕਰ ਕਸੂਰੀਆਂ ਦਾ ਕਾਲ ਹੀ ਜਾਪ ਰਿਹਾ ਸੀ। ਮੁਖੀ ਸਿੰਘਾਂ ਨੇ ਫੈਸਲਾ ਕਰਕੇ ਖਾਲਸੇ ਦੇ ਹੁਕਮਨਾਮੇ ਚਾਰੇ ਪਾਸੇ ਭਿਜਵਾ ਦਿੱਤੇ। ਗੁਰੂ ਸਵਾਰੇ ਖਾਲਸਾ ਜੀ, ਪੰਥ ਨੇ ਮਹਾਰਾਜ ਦਾ ਓਟ ਆਸਰਾ ਲੈ ਕੇ ਕਸੂਰ ਉੱਤੇ ਹੱਲਾ ਕਰਨ ਦਾ ਨਿਰਣਾ ਕਰ ਲਿਆ। ਖਾਲਸੇ ਪੰਥ ਦੀ ਲਾਜ ਹਿੱਤ ਜਿਸ ਨੂੰ ਵੀ ਲੜਨ ਮਰਨ ਦਾ ਚਾਅ ਹੈ, ਤੁਰੰਤ ਗੁਰੂ ਕੀ ਵਡਾਲੀ ਆ ਕੇ ਦਰਸ਼ਨ ਦੇਵੇ। ਦਲ ਨੇ ਦੂਜਾ ਪੜਾਅ ਗੁਰੂ ਕੀ ਵਡਾਲੀ ਕਰਨਾ ਸੀ। ਪੰਜ ਕੁ ਹਜ਼ਾਰ ਸਿੰਘ ਗੁਰੂ ਕੀ ਵਡਾਲੀ ਦਲ ਨੂੰ ਆ ਕੇ ਮਿਲਿਆ। ਹੌਲੀ ਹੌਲੀ ਜਿਵੇਂ ਜਿਵੇਂ ਸਿੰਘਾਂ ਦਾ ਪੰਥ ਨੂੰ ਸੁਨੇਹਾ ਮਿਲ ਰਿਹਾ ਸੀ, ਗਿਣਤੀ ਵੱਧਦੀ ਜਾ ਰਹੀ ਸੀ। ਦਲ ਦਾ ਅਗਲਾ ਪੜਾਅ ਰਾਜੇ ਦਾ ਤਾਲ ਸੀ, ਜਿੱਥੇ ਚਾਰ ਕੁ ਹਜ਼ਾਰ ਸਿੰਘ ਹੋਰ ਆ ਕੇ ਰਲੇ। ਹੁਣ ਸਿੰਘਾਂ ਦੀ ਗਿਣਤੀ ਚੌਵੀ ਹਜ਼ਾਰ ਹੋ ਚੁੱਕੀ ਸੀ ਤੇ ਕਸੂਰੀ ਪਠਾਨਾਂ ਦੀ ਗਿਣਤੀ ਬਾਰਾਂ ਲੱਖ ਸੀ।
ਕੁਝ ਸਿੰਘਾਂ ਨੇ ਸਰਦਾਰ ਹਰੀ ਸਿੰਘ ਨੂੰ ਹਜੇ ਵੀ ਗਿਣਤੀਆਂ ਮਿਣਤੀਆਂ ਵਿੱਚ ਪਾਉਣ ਦਾ ਯਤਨ ਕੀਤਾ, ਪਰ ਸਰਦਾਰ ਤਾਂ ਆਪਣੇ ਫੈਸਲੇ ਤੇ ਅਟੱਲ ਸੀ। ਸ਼ੁਕਰਚੱਕੀਆ ਸੂਰਮਾ ਸਰਦਾਰ ਚੜਤ ਸਿੰਘ ਵੀ ਉਸ ਦੇ ਮੋਢੇ ਨਾਲ ਮੋਢਾ ਲਾ ਕੇ ਖਲੋਤਾ ਸੀ। ਰਾਹ ਵਿੱਚ ਮਿਲਦੇ ਲੋਕ ਜੋ ਜੰਗ ਵਿੱਚ ਗਿਣਤੀ ਨੂੰ ਵੱਧ ਅਹਿਮੀਅਤ ਦਿੰਦੇ ਸਨ, ਉਹ ਬੋਲਦੇ, ਕਿੱਥੇ ਮਾਰ ਲੈਣਗੇ ਜੀ ਇਹ ਕਸੂਰ ਨੂੰ, ਇੰਨੀ ਛੋਟੀ ਗਿਣਤੀ ਦੇ ਹੁੰਦਿਆਂ ਕਦੋਂ ਸਰ ਹੁੰਦੇ ਨੇ ਕਸੂਰ ਜਿਹੇ ਮੋਰਚੇ। ਪਰ ਜੋ ਖਾਲਸੇ ਦੀ ਤਸੀਰ ਤੋਂ ਜਾਣੂ ਹੁੰਦੇ, ਉਹ ਆਖਦੇ, ਕਸੂਰ ਤਾਂ ਜੀ ਹੁਣ ਗਈ ਜਾਣੋ, ਪੰਥ ਜਦ ਧਈਆ ਕਰ ਲਵੇ ਤਾਂ ਬ੍ਰਹਿਮੰਡਾਂ ਨੂੰ ਜਿੱਤ ਲਵੇ, ਕਸੂਰ ਕਿਸ ਖੇਤ ਦੀ ਮੂਲੀ ਹੈ, ਹੁਣ ਨਹੀਂ ਬਚਦੀ। ਜੇ ਸਾਰੇ ਕਸੂਰੀਆਂ ਨੇ ਰਲ ਕੇ ਸ਼ਹਿਰ ਤੋਂ ਬਾਹਰ ਆ ਕੇ ਮੋਰਚਾ ਮੱਲ ਲਿਆ ਤਾਂ ਇਹਨਾਂ ਭੱਜਦਿਆਂ ਬਿੰਦ ਨਹੀਂ ਲਾਉਣਾ। ਕਿਸੇ ਰਾਹਗੀਰ ਨੇ ਬੋਲ ਮਾਰੇ ਜੋ ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਸੁਣ ਲਏ। ਭੱਜਣ ਵਾਲਿਆਂ ਦਾ ਤਾਂ ਇਹ ਪੰਥ ਹੀ ਨਹੀਂ ਭਾਈ, ਵਿਸਾਖੀ ਵਾਲੇ ਦਿਨ ਪਕਿਆਈ ਪਰਖੀ ਗਈ ਹੈ। ਮੀਂਹਾਂ ਝੱਖੜਾਂ ਤੇ ਪਾਲਿਆਂ ਨੂੰ ਪਿੰਡੇ ਤੇ ਸਹਿ ਕੇ ਵਾਢੀ ਯੋਗ ਹੋਇਆ ਹੈ, ਸੋ ਹੁਣ ਨਹੀਂ ਥਿੜਕਦਾ। ਸਰਦਾਰ ਨੇ ਹੱਸਦਿਆਂ ਹੋਇਆਂ ਰਾਹਗੀਰ ਨੂੰ ਜਵਾਬ ਦਿੱਤਾ। ਪੰਥ ਸਲਾਹ ਕਰਕੇ ਕਸੂਰ ਮਾਰਨ ਚੜ੍ਹਿਆ ਹੈ ਭਾਈ, ਪਰ ਸਵਾਰਥ ਜਾਨ ਕੁਰਬਾਨ ਕਰਨ ਚੱਲਿਆ ਹੈ, ਪਰਮਾਤਮਾ ਸਹਾਈ ਹੋਵੇਗਾ। ਗੱਲਾਂ ਕਰ ਰਹੇ ਦੋ ਰਾਹਗੀਰਾਂ ਵਿੱਚੋਂ ਇੱਕ ਬੋਲਿਆ, ਜਦੋਂ ਕਸੂਰੀਆਂ ਅੱਗੋਂ ਤੋਪਾਂ ਦੇ ਮੂੰਹ ਖੋਲ੍ਹ ਦਿੱਤੇ, ਉਦੋਂ ਪੰਥ ਦੀ ਸਲਾਹ ਨੂੰ ਕੌਣ ਪੁੱਛਦਾ ਹੈ, ਦੇਖਾਂਗੇ। ਦੂਜੇ ਨੇ ਜਵਾਬ ਦਿੱਤਾ, ਸ੍ਰੀ ਗ੍ਰੰਥ ਜੀ ਮਹਾਰਾਜ ਨੇ ਆਪ ਆਵਾਜ਼ ਦਿੱਤੀ ਹੈ, ਉਹੀ ਸਹਾਈ ਹੋਣਗੇ ਤੇ ਕਦੇ ਨਾ ਝੁਕਣ ਵਾਲੀ ਕਸੂਰ ਨੂੰ ਦੁਨੀਆ ਖਾਲਸੇ ਦੇ ਅੱਗੇ ਗੋਡਿਆਂ ਭਾਰ ਹੁੰਦਿਆਂ ਦੇਖੇਗੀ। ਫਰਲੇ ਵਾਲਾ ਇੱਕ ਮਹਾਂਕਾਲ ਭੁਝੰਗੀ ਬੋਲਿਆ। ਕੱਚੇ ਕੱਚੀਆਂ ਕਰ ਰਹੇ ਸਨ ਤੇ ਪੱਕੇ ਪਕਿਆਈ ਵਾਲੀਆਂ। ਇਸ ਤਰ੍ਹਾਂ ਇਹਨਾਂ ਕੱਚੀਆਂ ਪੱਕੀਆਂ ਨੂੰ ਸੁਣਦਾ ਸਿੱਖ ਦਲ ਕਸੂਰ ਵੱਲ ਅੱਗੇ ਵਧ ਰਿਹਾ ਸੀ। ਅਗਲੇ ਪੜਾਅ ਤੇ ਖਾਲਸੇ ਨੇ ਦੀਵਾਨ ਲਗਾਇਆ। ਪਤਾ ਲੱਗਿਆ ਕਿ ਕਸੂਰ ਤੋਂ ਆਇਆ ਇੱਕ ਸਿੱਖ ਵੀ ਦੀਵਾਨ ਵਿੱਚ ਬੈਠਾ ਹੈ, ਤਾਂ ਮੁਖੀ ਸਿੰਘਾਂ ਉਸ ਨੂੰ ਕੋਲ ਸੱਦਿਆ। ਹਾਂ ਭਾਈ ਗੁਰਸਿੱਖਾ, ਕੈਸੀ ਹੈ ਕਸੂਰ, ਤੂੰ ਹੀ ਦੱਸ। ਕੀ ਜਿਹੀ ਸਭ ਪਾਸੇ ਧੁੰਮ ਹੈ ਵੈਸੀ ਹੀ ਹੈ ਕਿ ਐਵੇਂ ਰੌਲਾ ਹੀ ਹੈ? ਸਰਦਾਰ ਹਰੀ ਸਿੰਘ ਨੇ ਕਸੂਰੀਏ ਸਿੰਘ ਨੂੰ ਕੋਲ ਬਿਠਾਉਂਦਿਆਂ ਕਿਹਾ, ਆਹੋ ਭਾਈ, ਨਾਲੇ ਇਹ ਵੀ ਦੱਸ ਕਿ ਖਾਲਸੇ ਦੇ ਸਵਾਗਤ ਲਈ ਕਸੂਰ ਦੀ ਤਿਆਰੀ ਕੈਸੀ ਹੈ, ਕੀ ਉਹਨਾਂ ਨੂੰ ਖਾਲਸੇ ਦੇ ਆਉਣ ਦੀ ਖਬਰ ਵੀ ਹੈ ਜਾਂ ਨਹੀਂ? ਰਾਮਗੜੀਆ ਸਰਦਾਰ ਬੋਲਿਆ। ਕਸੂਰੀਏ ਸਿੰਘ ਨੇ ਬੋਲਣਾ ਸ਼ੁਰੂ ਕੀਤਾ, ਖਾਲਸਾ ਜੀ, ਮੈਂ ਹੁਣੇ ਸਿੱਧਾ ਕਸੂਰ ਤੋਂ ਹੀ ਆ ਰਿਹਾ ਹਾਂ। ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ। ਖਾਲਸੇ ਦੇ ਦੀਵਾਨ ਬਾਰੇ ਸੁਣਿਆ ਤਾਂ ਰੁਕ ਗਿਆ। ਸੱਚ ਤਾਂ ਇਹ ਹੈ ਕਿ ਖਾਲਸੇ ਦੇ ਆਉਣ ਦੀ ਰੱਤੀ ਭਰ ਵੀ ਸੂਹ ਨਹੀਂ ਪੁੱਜੀ ਹੈ ਕਸੂਰ। ਪਠਾਨਾਂ ਨੂੰ ਕੋਈ ਖਬਰ ਨਹੀਂ, ਉਹ ਤਾਂ ਆਪਣੀ ਤਾਕਤ ਦੇ ਨਸ਼ੇ ਵਿੱਚ ਡੁੱਬੇ ਹੋਏ ਲਾਪਰਵਾਹੀ ਦੇ ਆਲਮ ਵਿੱਚ ਆਰਾਮ ਕਰ ਰਹੇ ਹਨ। ਉਹਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਕਿ ਕੋਈ ਉਹਨਾਂ ਤੇ ਹਮਲਾ ਵੀ ਕਰ ਸਕਦਾ ਹੈ। ਕਸੂਰ ਦੀਆਂ ਗੜ੍ਹੀਆਂ ਦੇ ਦਰ ਖੁੱਲ੍ਹੇ ਹੋਏ ਹਨ, ਪਹਿਰੇ ਵਾਲੇ ਧੁੱਪ ਵਿੱਚ ਊਂਘ ਰਹੇ ਹਨ, ਤੋਪਚੀ ਛਾਵਾਂ ਵਿੱਚ ਬੈਠੇ ਯੱਕੜ ਮਾਰ ਰਹੇ ਹਨ। ਰੋਜ਼ਿਆਂ ਦੇ ਦਿਨ ਚੱਲ ਰਹੇ ਹਨ ਤੇ ਦੁਪਹਿਰ ਵੇਲੇ ਸਾਰੇ ਪਠਾਨ ਠੰਡੇ ਭੋਰਿਆਂ ਵਿੱਚ ਵੜ ਕੇ ਸੌਂ ਜਾਂਦੇ ਹਨ। ਤਾਕਤ ਦਾ ਨਸ਼ਾ ਇਸ ਕਦਰ ਸਿਰ ਚੜ੍ਹਿਆ ਹੋਇਆ ਹੈ ਕਿ ਹੁਣ ਤਾਂ ਖੁਦਾ ਦਾ ਭੈ ਵੀ ਨਹੀਂ ਖਾਂਦੇ। ਉਹਨਾਂ ਦਾ ਹੰਕਾਰ ਤਾਂ ਇਸ ਗੱਲੋਂ ਸੱਤਵੇਂ ਅਸਮਾਨ ਤੇ ਹੈ ਕਿ ਜਦ ਨਾਦਰ ਅਬਦਾਲੀ ਮਰਹੱਟੇ ਤੇ ਲਾਹੌਰ ਦਾ ਕੋਈ ਵੀ ਸੂਬੇਦਾਰ ਕਸੂਰ ਵੱਲ ਨਹੀਂ ਝਾਕ ਸਕਿਆ ਤਾਂ ਹੋਰ ਕੌਣ ਹਿੰਮਤ ਕਰ ਸਕਦਾ ਹੈ। ਸੋ ਖਾਲਸਾ ਜੀ, ਉਹ ਪੂਰੀ ਤਰ੍ਹਾਂ ਬੇਖਬਰ ਹਨ। ਉਹ ਸਿੰਘ ਨੇ ਸਾਰੀ ਸਥਿਤੀ ਖੋਲ੍ਹ ਕੇ ਦੱਸ ਦਿੱਤੀ ਤੇ ਨਾਲ ਹੀ ਕਹਿਣ ਲੱਗਾ, ਭੁੱਖੇ ਰਹਿਣ ਕਰਕੇ ਉਹ ਇੰਨੀ ਦਿਨੀਂ ਕਮਜ਼ੋਰ ਵੀ ਹੋ ਜਾਂਦੇ ਹਨ ਤੇ ਖਾਲਸੇ ਨੂੰ ਹੱਲਾ ਸਿਖਰ ਦੁਪਹਿਰੇ ਕਰਨਾ ਚਾਹੀਦਾ ਹੈ, ਤਦੋਂ ਉਹ ਅਵੇਸਲੇ ਹੋ ਕੇ ਆਰਾਮ ਕਰ ਰਹੇ ਹੁੰਦੇ ਹਨ। ਜੇ ਦਲ ਕਿਸੇ ਕਿਸਮ ਦਾ ਖੜਕਾ ਦੜਕਾ ਨਾ ਕਰੇ, ਨਗਾਰੇ ਨਾ ਵਜਾਏ, ਨਿਸ਼ਾਨ ਨਾ ਖੋਲ੍ਹੇ ਤਾਂ ਪਠਾਨਾਂ ਨੂੰ ਆਪ ਜੀ ਦੇ ਸ਼ਹਿਰ ਵਿੱਚ ਪ੍ਰਵੇਸ਼ ਹੋ ਜਾਣ ਤੱਕ ਪਤਾ ਨਹੀਂ ਲੱਗੇਗਾ। ਰਾਹ ਵਿੱਚ ਜੇ ਕਿਸੇ ਵੀ ਤਰ੍ਹਾਂ ਦੀ ਲੁੱਟਮਾਰ ਤੋਂ ਬਚਿਆ ਜਾਏ ਤਾਂ ਕੋਈ ਰੌਲਾ ਵੀ ਨਹੀਂ ਪਵੇਗਾ ਤੇ ਖਾਲਸਾ ਬਿਨਾਂ ਕਿਸੇ ਵਿਰੋਧ ਦੇ ਕਸੂਰ ਵਿੱਚ ਦਾਖਲ ਹੋ ਜਾਵੇਗਾ। ਕਸੂਰੀਏ ਸਿੰਘ ਦੀਆਂ ਗੱਲਾਂ ਸੁਣ ਕੇ ਸਰਬੱਤ ਖਾਲਸੇ ਨੇ ਮੁਖੀ ਸਿੰਘਾਂ ਦੀ ਇਕੱਤਰਤਾ ਕੀਤੀ ਤੇ ਸਿੰਘ ਦੀਆਂ ਕਈਆਂ ਗੱਲਾਂ ਨੂੰ ਵਿਚਾਰਿਆ। ਉਹਨਾਂ ਆਪਣਾ ਗੁਰਮਤਾ ਸਭ ਸਿੰਘਾਂ ਨੂੰ ਸੁਣਾਇਆ। ਖਾਲਸਾ ਜੀ, ਜਿਵੇਂ ਕਿ ਕਸੂਰ ਤੋਂ ਆਏ ਸਿੰਘ ਨੇ ਸਾਨੂੰ ਸਭ ਸਥਿਤੀਆਂ ਤੋਂ ਜਾਣੂ ਕਰਵਾਇਆ ਹੈ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁਖੀ ਸਿੰਘਾਂ ਨੇ ਇਹ ਰਣਨੀਤੀ ਘੜੀ ਹੈ ਕਿ ਕਸੂਰ ਫਤਿਹ ਕਰ ਲੈਣ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੁੱਟਮਾਰ ਨਾ ਕੀਤੀ ਜਾਵੇ। ਹਾਲਾਂਕਿ ਅਸੀਂ ਕਸੂਰ ਨੂੰ ਲੁੱਟਾਂਗੇ, ਪਰ ਸਭ ਪਠਾਨਾਂ ਨੂੰ ਝਟਕਾ ਲੈਣ ਤੋਂ ਮਗਰੋਂ। ਅੱਗੇ ਰਣਨੀਤੀ ਇਹ ਹੈ ਕਿ ਸ਼ਹਿਰ ਵਿੱਚ ਸਭ ਤੋਂ ਪਹਿਲਾਂ ਪੰਜ ਮਿਸਲਾਂ ਦੇ ਸਰਦਾਰ ਦਾਖਲ ਹੋਣਗੇ। ਜੇ ਹੋ ਸਕੇ ਤਾਂ ਵਪਾਰੀਆਂ ਦੇ ਭੇਸ ਬਣਾ ਲਏ ਜਾਣ ਤਾਂ ਕਿ ਕਿਸੇ ਨੂੰ ਪਛਾਣ ਨਾ ਹੋ ਸਕੇ, ਨਾ ਨਗਾਰੇ ਵਜਾਏ ਜਾਣ ਤੇ ਨਾ ਹੀ ਨਿਸ਼ਾਨ ਖੋਲ੍ਹੇ ਜਾਣ। ਨਿਸ਼ਾਨ ਹੁਣ ਕਸੂਰ ਫਤਿਹ ਕਰਕੇ ਇੱਕੋ ਵਾਰੀ ਝੁਲਾਵਾਂਗੇ। ਸਰਦਾਰਾਂ ਦੇ ਮਗਰੋਂ ਫੌਜ ਛੋਟੀਆਂ-ਛੋਟੀਆਂ ਟੁਕੜੀਆਂ ਵਿੱਚ ਆਵੇਗੀ ਤੇ ਕਿਸੇ ਵੀ ਤਰ੍ਹਾਂ ਦਾ ਸ਼ੱਕ ਨਹੀਂ ਹੋਣ ਦੇਵੇਗੀ ਕਿ ਉਹ ਹਮਲਾਵਰ ਬਣ ਕੇ ਆਏ ਹਨ। ਹਮਲੇ ਤੋਂ ਪਹਿਲਾਂ ਜਿੰਨੀ ਵੱਧ ਗਿਣਤੀ ਵਿੱਚ ਸਿੰਘ ਸ਼ਹਿਰ ਵਿੱਚ ਪਹੁੰਚ ਜਾਣ, ਓਨਾ ਹੀ ਚੰਗਾ ਹੈ। ਸ਼ਹਿਰ ਵਿੱਚ ਦਾਖਲ ਹੋ ਕੇ ਬਾਜ਼ਾਰ ਵਿੱਚ ਥਾਂ ਪੁਰ ਥਾਂ ਖਿੜ ਜਾਣਾ ਹੈ। ਦੋ ਦੋ ਚਾਰ ਚਾਰ ਦੇ ਜੱਥੇ ਬਣਾ ਸਭ ਪਾਸੇ ਖਲੋ ਜਾਣਾ ਹੈ। ਬਾਜ਼ਾਰ ਵਿੱਚ ਜਿੰਨੀ ਦੂਰ ਤੀਕ ਅਸੀਂ ਖਿੱਲਰ ਜਾਵਾਂਗੇ, ਸ਼ਹਿਰ ਮਾਰਨਾ ਓਨਾ ਹੀ ਸੌਖਾ ਰਹੇਗਾ। ਸਿੰਘਾਂ ਨੇ ਇੰਝ ਹੀ ਕੀਤਾ। ਹੌਲੀ ਹੌਲੀ ਸ਼ਹਿਰ ਵਿੱਚ ਦਾਖਲ ਹੋਣ ਲੱਗੇ ਤੇ ਬਾਜ਼ਾਰ ਵਿੱਚ ਖਿੱਲਰ ਗਏ। ਘੋੜਿਆਂ ਤੋਂ ਉਤਰ ਕੇ ਸਿੰਘ ਵੱਖ-ਵੱਖ ਦੁਕਾਨਾਂ ਤੋਂ ਚੀਜ਼ਾਂ ਦੇ ਭਾਅ ਪੁੱਛਣ ਲੱਗੇ। ਸ਼ਹਿਰੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੋਇਆ। ਕੁਝ ਸਿੰਘ ਚੁੱਪ ਚਪੀਤੇ ਗੜ੍ਹੀਆਂ 'ਚ ਵੜਨ ਲੱਗੇ। ਜਦ ਲਗਭਗ ਸਾਰਾ ਸਿੱਖ ਦਲ ਕਸੂਰ ਦੇ ਬਾਜ਼ਾਰਾਂ ਗੜ੍ਹੀਆਂ ਵਿੱਚ ਦਾਖਲ ਹੋ ਗਿਆ ਤਾਂ ਕਿਤੇ ਜਾ ਕੇ ਕਸੂਰੀਏ ਪਠਾਨਾਂ ਨੂੰ ਕੁਝ ਸ਼ੱਕ ਹੋਇਆ, ਪਰ ਹੁਣ ਤੀਕ ਬਹੁਤ ਦੇਰ ਹੋ ਗਈ ਸੀ। ਸ਼ੱਕ ਤੇ ਕੋਈ ਪ੍ਰਤੀਕਰਮ ਦੇਣ ਦਾ ਸਮਾਂ ਬੀਤ ਚੁੱਕਾ ਸੀ। ਜਦ ਪਠਾਨ ਪਹਿਰੇਦਾਰ ਭੱਜ ਕੇ ਗੜ੍ਹੀਆਂ ਦੇ ਦਰ ਭਿੜਨ ਲੱਗੇ ਤਾਂ ਅੰਦਰ ਫਿਰਦੇ ਸਿੰਘਾਂ ਨੇ ਕਿਰਪਾਨਾਂ ਦੀ ਭੇਂਟ ਚੜ੍ਹਾ ਦਿੱਤੇ। ਸਾਰੀ ਸਿੱਖ ਫੌਜ ਕਿਲ੍ਹਿਆਂ ਵਿੱਚ ਦਾਖਲ ਹੋ ਗਈ। ਕਸੂਰ ਦੇ ਮੁੱਖ ਦਰਵਾਜ਼ਿਆਂ ਤੇ ਸਿੰਘਾਂ ਨੇ ਆਪਣੇ ਪਹਿਰੇ ਬਿਠਾ ਦਿੱਤੇ ਤਾਂ ਕਿ ਬਾਹਰੋਂ ਕੋਈ ਮਦਦ ਨਾ ਪਹੁੰਚ ਸਕੇ। ਕੁਝ ਪਠਾਨ ਸੂਹੀਏ ਜਿਨ੍ਹਾਂ ਨੂੰ ਸਿੰਘਾਂ ਤੇ ਸ਼ੱਕ ਹੋ ਗਿਆ ਸੀ, ਚੁੱਪ ਚਪੀਤੇ ਪਾਸੇ ਲਿਜਾ ਕੇ ਗੁਪਤ ਢੰਗ ਨਾਲ ਪਾਰ ਬੁਲਾ ਦਿੱਤੇ ਗਏ। ਖਾਲਸਾ ਆ ਗਿਆ ਹੈ, ਖਾਲਸਾ ਆ ਗਿਆ ਹੈ ਦਾ ਰੌਲਾ ਸਾਰੇ ਸ਼ਹਿਰ ਵਿੱਚ ਪੈ ਗਿਆ ਤੇ ਭਗਦੜ ਮਚ ਗਈ। ਲੋਕ ਆਪ ਮੁਹਾਰੇ ਜਿੱਧਰ ਮੂੰਹ ਆਇਆ ਭੱਜਣ ਲੱਗੇ। ਇਸ ਆਪੋ ਧਾਪੀ ਦਾ ਖਾਲਸੇ ਨੂੰ ਸਗੋਂ ਹੋਰ ਫਾਇਦਾ ਹੋ ਗਿਆ। ਭੀੜ ਵਿੱਚ ਰਲ ਕੇ ਉਹ ਜਿੱਧਰ ਨੂੰ ਲੋੜ ਹੁੰਦੀ ਉੱਧਰ ਪਹੁੰਚ ਜਾਂਦੇ ਤੇ ਪਠਾਨਾਂ ਦੀਆਂ ਨਜ਼ਰਾਂ ਵਿੱਚ ਵੀ ਨਾ ਆਉਂਦੇ। ਅਵੇਸਲੇ ਤੁਰਕਾਂ ਤੇ ਖਾਲਸੇ ਦੀ ਤਲਵਾਰ ਐਸੀ ਚੱਲੀ ਕਿ ਉਹਨਾਂ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲਿਆ। ਜੇ ਕੋਈ ਸੰਭਲਿਆ ਵੀ ਤਾਂ ਸੁਚੇਤ ਸਿੰਘਾਂ ਦੇ ਰਾਮਜੰਗਿਆਂ ਨੇ ਸਦਾ ਲਈ ਸੰਭਾਲ ਦਿੱਤਾ। ਭੋਰਿਆਂ ਵਿੱਚ ਸੁੱਤੇ ਪਠਾਨਾਂ ਤੇ ਤਾਂ ਮਾਨੋ ਸਿੰਘ ਬਿਜਲੀ ਬਣ ਕੇ ਡਿੱਗੇ।
ਬਹੁਤ ਥੋੜ੍ਹੇ ਪਠਾਨਾਂ ਕੋਲ ਸ਼ਸਤਰ ਸਨ, ਜ਼ਿਆਦਾ ਕੋਲ ਛੋਟੀਆਂ ਕਟਾਰਾਂ ਤੇ ਛੁਰੀਆਂ ਕਰਦਾਂ ਹੀ ਸਨ। ਬੰਦੂਕਾਂ ਵਾਲੇ ਪਠਾਨ ਜਦ ਨੂੰ ਸ਼ਸਤਰ ਬੰਨ੍ਹਦੇ, ਕੋਲ ਖਲੋਤੇ ਸਿੰਘ ਉਹਨਾਂ ਨੂੰ ਝਟਕਾ ਦਿੰਦੇ, ਤੇ ਜੇ ਕੋਈ ਪਠਾਨ ਗੋਲੀ ਚਲਾਉਣ ਦੀ ਸਥਿਤੀ ਵਿੱਚ ਹੁੰਦਾ ਵੀ ਤਾਂ ਉਹ ਕਿੱਧਰ ਚਲਾਉਂਦਾ? ਸਿੰਘ ਤਾਂ ਉਸਦੇ ਕੋਈ ਨਜ਼ਰ ਹੀ ਨਹੀਂ ਪੈਂਦਾ ਸੀ। ਸਭ ਪਾਸੇ ਭਗਦੜ ਸੀ। ਇਸ ਤਰ੍ਹਾਂ ਕੁਝ ਪਠਾਨਾਂ ਨੇ ਗੋਲੀਆਂ ਨਾਲ ਆਪਣੇ ਬੰਦੇ ਹੀ ਮਾਰ ਲਏ। ਅੱਖਾਂ ਮਲਦੇ ਬੁਰਜਾਂ ਵਿੱਚੋਂ ਨਿਕਲਦੇ ਕਈ ਪਠਾਨ ਸਿੰਘਾਂ ਨੇ ਆਪਣੇ ਬਰਛੇ ਨੇਜਿਆਂ ਵਿੱਚ ਪਰੋ ਦਿੱਤੇ। ਇੱਕ ਗੜ੍ਹੀ ਫਤਿਹ ਕਰਕੇ ਸਿੰਘ ਦੂਜੀ ਗੜ੍ਹੀ ਵੱਲ ਹੋ ਗਏ। ਇਸ ਤਰ੍ਹਾਂ ਹੌਲੀ-ਹੌਲੀ ਸਭ ਗੜ੍ਹੀਆਂ ਆਪਣੇ ਕਬਜ਼ੇ ਵਿੱਚ ਕਰ ਲਈਆਂ। ਪਠਾਨ ਮੈਦਾਨ ਛੱਡ ਕੇ ਭੱਜਣ ਲੱਗੇ। ਸਿੰਘਾਂ ਨੇ ਭਗੌਤੀਆਂ ਧੂਹ ਲਈਆਂ। ਮੈਦਾਨ ਛੱਡ ਕੇ ਭੱਜਦੇ ਪਠਾਨਾਂ ਦਾ ਇਮਤਿਹਾਨ ਸਿੰਘਾਂ ਦੀਆਂ ਭਗੌਤੀਆਂ ਨੇ ਲਿਆ। ਇੱਕ ਪਠਾਨ ਇੱਕ ਸਿੰਘ ਅੱਗੇ ਹੁੰਦਾ ਬੋਲਿਆ, ਤਲਵਾਰ ਤਾਂ ਸਾਡੇ ਦੋਹਾਂ ਦੇ ਹੱਥ ਹੈ, ਤੂੰ ਵੀ ਲੁੱਟਮਾਰ ਕਰਨੀ ਹੈ ਤੇ ਮੈਂ ਵੀ ਕਰਦਾ ਹਾਂ, ਫਿਰ ਤੇਰਾ ਤੇ ਮੇਰਾ ਫਰਕ ਕਿਵੇਂ ਹੋਇਆ? ਬਹੁਤ ਫਰਕ ਹੈ। ਤੇਰੀ ਤਲਵਾਰ ਕਿਸੇ ਦੁਨਿਆਵੀ ਰਾਜੇ ਅੱਗੇ ਜਵਾਬਦੇਹ ਹੈ ਤੇ ਮੈਂ ਅਕਾਲ ਪੁਰਖ ਕੀ ਫੌਜ ਦਾ ਸਿਪਾਹੀ ਹਾਂ। ਪਰ ਯੋਧੇ ਤਾਂ ਆਪਾਂ ਦੋਹੇ ਹੀ ਹੋਏ। ਹੋ ਸਕਦਾ, ਪਰ ਸਾਡੇ ਸ਼ਬਦਕੋਸ਼ਾਂ ਵਿੱਚ ਸੂਰਮਤਾਈ ਦੇ ਮਾਇਨੇ ਕਿਸੇ ਦੁਨਿਆਵੀ ਤਖਤ ਦੀ ਚਾਕਰੀ ਕਰਦੇ ਹੋਏ ਰਾਜ ਭਾਗ ਨੂੰ ਵਧਾਉਣਾ ਨਹੀਂ। ਅਸੀਂ ਉਹ ਸੂਰਮੇ ਹਾਂ ਜਿਨ੍ਹਾਂ ਸ਼ਸਤਰ ਸਦਾ ਗਰੀਬ ਦੀ ਰੱਖਿਆ ਲਈ ਚੁੱਕੇ ਹਨ। ਕਸੂਰ ਦੇ ਬਾਜ਼ਾਰ ਵਿੱਚ ਇੱਕ ਦੂਜੇ ਸਨਮੁਖ ਖਲੋਤੇ ਪਠਾਨ ਤੇ ਸਿੰਘ ਆਪਸ ਵਿੱਚ ਵਾਰਤਾਲਾਪ ਕਰ ਰਹੇ ਸਨ ਤੇ ਫੇਰ ਕੁਝ ਸਮੇਂ ਮਗਰੋਂ ਸਿੱਖ ਸੂਰਮਿਆਂ ਦੇ ਸ਼ਸਤਰਾਂ ਵਿੱਚੋਂ ਨਿਕਲਦੀ ਆਵਾਜ਼ ਸੁਣ ਕੇ ਸਭ ਦੰਗ ਰਹਿ ਗਏ। ਉਹਨਾਂ ਦੀਆਂ ਕਿਰਪਾਨਾਂ ਜੰਗ ਦੇ ਮੈਦਾਨ ਵਿੱਚ ਗਾ ਰਹੀਆਂ ਸਨ, ਗਨੀਮੁਲ ਸ਼ਿਕਸਤੇ ਗਰੀਬੁਲ ਪਰਸਤੇ, ਗਨੀਮੁਲ ਸ਼ਿਕਸਤੇ ਗਰੀਬੁਲ ਪਰਸਤੇ। ਪਲਾਂ ਵਿੱਚ ਹੀ ਉਹ ਸ਼ਹਿਰ ਜਿਸ ਨੇ ਨਾਦਰ ਅਬਦਾਲੀ ਦਾ ਨੱਕ ਭੰਨਿਆ ਸੀ, ਖਾਲਸੇ ਅੱਗੇ ਡੰਡੌਤ ਕਰ ਰਿਹਾ ਸੀ। ਕਿਧਰੇ ਭਾਲੇ ਵੀ ਨਹੀਂ ਲੱਭੇ ਉਹ ਪਠਾਨ ਜਿਨ੍ਹਾਂ ਮਰਹੱਟਿਆਂ ਦੇ ਦੰਦ ਖੱਟੇ ਕਰਕੇ ਉਹਨਾਂ ਨੂੰ ਪੰਜਾਬ ਦਵੱਲਿਆ ਸੀ। ਬਾਰਾਂ ਗੜ੍ਹੀਆਂ ਤੇ ਬਾਰਾਂ ਲੱਖ ਪਠਾਨਾਂ ਦੇ ਹੰਕਾਰ ਵਿੱਚ ਖਲੋਤੇ ਕਸੂਰ ਸ਼ਹਿਰ ਨੂੰ ਮਿੱਟੀ ਵਿੱਚ ਮਿਲਦਿਆਂ ਪਲ ਵੀ ਨਾ ਲੱਗਿਆ। ਹੁਣ ਸਿੰਘਾਂ ਨੇ ਸਿੱਖ ਫੌਜਾਂ ਨੂੰ ਸ਼ਹਿਰ ਲੁੱਟਣ ਦੀ ਖੁੱਲ੍ਹ ਦੇ ਦਿੱਤੀ। ਸਾਰੇ ਸ਼ਹਿਰ ਨੂੰ ਮਿਸਲਾਂ ਨੇ ਵੱਖ-ਵੱਖ ਹਿੱਸਿਆਂ ਵਿੱਚ ਵੰਡ ਲਿਆ। ਕਸੂਰ ਵਿੱਚ ਧਨ ਦੌਲਤ ਤੇ ਸੋਨੇ ਚਾਂਦੀ ਦੇ ਅੰਬਾਰ ਸਨ। ਸ਼ਹਿਰ ਦੀ ਲੁੱਟ ਸੁਣ ਕੇ ਆਲੇ ਦੁਆਲੇ ਦੇ ਲੋਕ ਵੀ ਆ ਗਏ ਝੋਲੀਆਂ ਭਰਨ, ਪਰ ਉਹਨਾਂ ਦੀਆਂ ਝੋਲੀਆਂ ਐਡੀਆਂ ਵੱਡੀਆਂ ਸਨ ਕਿ ਉਹਨਾਂ ਨੇ ਇੰਨਾ ਲੁੱਟਿਆ ਕਿ ਤਿੰਨ ਚਾਰ ਪੁਸ਼ਤਾਂ ਵਿਹਲੀਆਂ ਬਹਿ ਕੇ ਖਾ ਸਕਣ। ਸਿੰਘਾਂ ਦਾ ਵਰਤਾਰਾ ਤਾਂ ਐਸਾ ਹੈ ਕਿ ਕਿਸੇ ਨੇ ਸੁੱਚੇ ਮੋਤੀ ਲਿਆ ਕੇ ਸਰਦਾਰ ਹਰੀ ਸਿੰਘ ਨੂੰ ਫੜਾਏ ਤਾਂ ਉਸਨੇ ਵਗਾਹ ਕੇ ਪਰਾਂ ਮਾਰੇ ਕਿ ਇਹਨਾਂ ਪੱਥਰਾਂ ਤੋਂ ਅਸੀਂ ਕੀ ਕਰਵਾਉਣਾ ਹੈ। ਤੇ ਜਿਨ੍ਹਾਂ ਲੋਕਾਂ ਨੇ ਸਰਦਾਰ ਦੇ ਸਿੱਟੇ ਉਹ ਮੋਤੀ ਚੁੱਕੇ, ਉਹਨਾਂ ਦੀਆਂ ਪੁਸ਼ਤਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ। ਸਰਦਾਰ ਤੇ ਉਸ ਦੇ ਸਾਥੀ ਸਿੰਘ ਤਾਂ ਕਸੂਰ ਦੇ ਤਬੇਲਿਆਂ ਵਿੱਚ ਪਹੁੰਚ ਗਏ, ਜਿੱਥੇ ਨਸਲੀ ਇਰਾਨੀ ਤੇ ਅਰਬੀ ਘੋੜੇ ਬੰਨ੍ਹੇ ਹੋਏ ਸਨ। ਸਰਦਾਰਾਂ ਨੇ ਉਹ ਖੋਲ੍ਹੇ ਤੇ ਉਹਨਾਂ ਤੇ ਸਵਾਰ ਹੋ ਗਏ। ਉਹਨਾਂ ਦਾ ਇਹੋ ਖਜ਼ਾਨਾ ਸੀ। ਆਲੇ ਦੁਆਲੇ ਦੇ ਜੱਟ ਮੱਝਾਂ ਬਲਦ ਖੋਲ੍ਹ ਕੇ ਲੈ ਗਏ। ਜਿਹਦੇ ਹੱਥ ਜੋ ਲੱਗਾ ਉਸਨੇ ਲੁੱਟਿਆ। ਕਸੂਰ ਦੀਆਂ ਗਲੀਆਂ ਦੇ ਤਾਂ ਪੱਥਰ ਵੀ ਮੋਤੀ ਹੀਰੇ ਸਨ। ਇਸ ਲੁੱਟ ਤੋਂ ਮਗਰੋਂ ਕਸੂਰ ਵਿੱਚ ਇਹ ਗੱਲ ਅਖਾਣ ਵਾਂਗ ਮਸ਼ਹੂਰ ਹੋ ਗਈ, ਪਿੱਛਕ ਭੂਪ ਸੋ ਤੈਂ ਭਏ, ਗਏ ਭੂਪ ਸੋ ਪਿੱਛਕ ਹੋਏ, ਕਿ ਕਸੂਰ ਵਿੱਚ ਜੋ ਰਾਜੇ ਸਨ ਮੰਗਤੇ ਹੋ ਗਏ ਤੇ ਮੰਗਤੇ ਰਾਜੇ ਬਣ ਗਏ। ਪੂਰੇ ਦੋ ਦਿਨ ਇਹ ਲੁੱਟ ਚੱਲੀ ਤੇ ਤੀਜੇ ਦਿਨ ਦੂਰ ਦੇਸਾਂ ਦਾ ਮਲਖਈਆ ਵੀ ਕਸੂਰ ਤੇ ਲੁੱਟਣ ਦੀ ਨੀਤ ਨਾਲ ਚੜ੍ਹ ਆਇਆ। ਜਦ ਬ੍ਰਾਹਮਣ ਨੂੰ ਸਿੰਘਾਂ ਦੀ ਕਸੂਰ ਫਤਿਹ ਦਾ ਪਤਾ ਲੱਗਿਆ ਤਾਂ ਉਹ ਤੀਜੇ ਦਿਨ ਸਰਦਾਰ ਹਰੀ ਸਿੰਘ ਨੂੰ ਲੱਭਦਾ ਹੋਇਆ ਉਹਨਾਂ ਕੋਲ ਆਇਆ। ਹਾਲਾਂਕਿ ਸਰਦਾਰ ਨੂੰ ਲੱਭਣ ਵਿੱਚ ਉਸ ਨੂੰ ਬਹੁਤੀ ਮੁਸ਼ੱਕਤ ਨਹੀਂ ਕਰਨੀ ਪਈ। ਹੁਣ ਤੀਕ ਸਾਰੀ ਕਸੂਰ ਸਰਦਾਰ ਦੀ ਜਾਣੂ ਹੋ ਚੁੱਕੀ ਸੀ। ਤਿੰਨ ਦਿਨ ਉਹ ਪਠਾਨਾਂ ਤੋਂ ਡਰਦਾ ਕੁਸਕਿਆ ਹੀ ਨਹੀਂ ਸੀ। ਹੁਣ ਜਦ ਉਸ ਨੂੰ ਪੱਕਾ ਹੋ ਗਿਆ ਕਿ ਪਠਾਨ ਤਾਂ ਕਸੂਰ ਛੱਡ ਕੇ ਹਰਨ ਹੋ ਗਏ ਹਨ, ਤਾਂ ਉਹ ਕਿਸੇ ਠਾਹਰ ਤੋਂ ਬਾਹਰ ਆਇਆ ਤੇ ਬੋਲਿਆ, ਖਾਲਸਾ ਜੀ, ਜਿਸ ਪ੍ਰਯੋਜਨ ਲਈ ਤੁਸੀਂ ਕਸੂਰ ਮਾਰੀ ਹੈ ਉਹ ਤਾਂ ਵਿੱਚੇ ਰਹਿ ਗਿਆ, ਤੁਸੀਂ ਤਾਂ ਭੁੱਲ ਹੀ ਗਏ। ਉਹ ਭੁੱਲੇ ਕਾਹਨੂੰ ਆ ਪੰਡਤ ਜੀ, ਅਸੀਂ ਤਾਂ ਤੁਹਾਨੂੰ ਲੱਭਦੇ ਫਿਰਦੇ ਸੀ। ਕੁਝ ਸਿੰਘ ਵੀ ਭੇਜੇ ਸਨ ਤੁਹਾਨੂੰ ਟੋਲਣ ਲਈ, ਪਰ ਤੁਸੀਂ ਕਿਤੇ ਮਿਲੇ ਹੀ ਨਹੀਂ। ਹੁਣ ਸਾਨੂੰ ਤਾਂ ਤੁਹਾਡੀ ਤੀਵੀਂ ਦੀ ਪਛਾਣ ਨਹੀਂ ਨਾ, ਕਿਹਨੂੰ ਟੋਲੀਏ? ਤੁਸੀਂ ਚੱਲੋ, ਅੱਗੇ ਲੱਗੋ ਤੇ ਦੱਸੋ ਕਿ ਕਿਸ ਗੜ੍ਹੀ ਵਾਲਿਆਂ ਨੇ ਚੱਕਿਆ ਸੀ ਉਸ ਨੂੰ। ਹਾਲਾਂਕਿ ਬ੍ਰਾਹਮਣ ਪੱਕਾ ਕਰਕੇ ਹੀ ਆਇਆ ਸੀ ਤੇ ਉਸ ਨੂੰ ਪਤਾ ਸੀ ਕਿ ਕਸੂਰ ਫਤਿਹ ਹੋ ਗਿਆ ਹੈ, ਪਰ ਫਿਰ ਵੀ ਉਹ ਡਰ ਰਿਹਾ ਸੀ। ਤੁਸੀਂ ਮੈਨੂੰ ਆਪਣੇ ਨਾਲ ਘੋੜੇ ਤੇ ਬਿਠਾ ਲਓ ਖਾਲਸਾ ਜੀ, ਇੱਥੋਂ ਦੂਰ ਹੈ ਉਹ ਥਾਂ। ਅਸੀਂ ਤੇਰੇ ਲਈ ਘੋੜਾ ਮੰਗਵਾ ਲੈਂਦੇ ਹਾਂ, ਘੋੜਿਆਂ ਦਾ ਕੋਈ ਘਾਟਾ ਤੇਰੀ ਜਾਨ ਨੂੰ? ਹੱਸਦਿਆਂ ਸਰਦਾਰ ਬੋਲਿਆ, ਨਹੀਂ ਜੀ, ਮੈਨੂੰ ਘੋੜਾ ਚਲਾਉਣਾ ਨਹੀਂ ਆਉਂਦਾ, ਤੁਸੀਂ ਮੈਨੂੰ ਆਪਣੇ ਨਾਲ ਚਲਾਉਣ ਨੂੰ ਇਹ ਤੋਪ ਹੈ, ਘੋੜਾ ਚਲਾਈਦਾ ਨਹੀਂ ਹੁੰਦਾ, ਇਹਦੀ ਸਵਾਰੀ ਕਰੀਦੀ ਹੈ। ਚੱਲ ਆ ਜਾ। ਕਹਿੰਦਿਆਂ ਸਰਦਾਰ ਨੇ ਪੰਡਤ ਨੂੰ ਆਪਣੇ ਅਰਬੀ ਘੋੜੇ ਵੱਲ ਸੱਦਿਆ। ਘੋੜੇ ਤੇ ਚੜ੍ਹਦਿਆਂ ਪੰਡਤ ਦੋ ਤਿੰਨ ਵਾਰ ਡਿੱਗਿਆ। ਫਿਰ ਸਰਦਾਰ ਨੇ ਆਪ ਖਿੱਚ ਕੇ ਉਸ ਨੂੰ ਉੱਤੇ ਬਿਠਾਇਆ। ਇਹਨੂੰ ਤਾਂ ਘੋੜੇ ਤੇ ਚੜ੍ਹਨਾ ਵੀ ਨਹੀਂ ਆਉਂਦਾ, ਕੋਈ ਸਿੰਘ ਬੋਲਿਆ। ਉਹ ਭਾਈ, ਜੇ ਘੋੜੇ ਤੇ ਚੜ੍ਹਨਾ ਹੀ ਆਉਂਦਾ ਹੁੰਦਾ ਫਿਰ ਆਪਣੀ ਤੀਵੀਂ ਕਾਹਨੂੰ ਕਹਾਉਂਦਾ? ਸਰਦਾਰ ਹਰੀ ਸਿੰਘ ਦੀ ਗੱਲ ਸੁਣ ਕੇ ਸਾਰੇ ਸਿੰਘ ਹੱਸਣ ਲੱਗੇ। ਉਸ ਗੜ੍ਹੀ ਵਿੱਚ ਜਿੱਥੇ ਬ੍ਰਾਹਮਣ ਦੀ ਤੀਵੀਂ ਸੀ, ਉਸਮਾਨ ਖਾਨ ਦੀ ਅਗਵਾਈ ਵਿੱਚ ਹਜੇ ਵੀ ਕੁਝ ਪਠਾਨ ਜਿਉਂਦੇ ਸਨ। ਖਾਲਸੇ ਨੇ ਤੇਗ ਵਾਹੀ ਤੇ ਪਲਾਂ ਵਿੱਚ ਹੀ ਪੰਜ ਸੌ ਪਠਾਨਾਂ ਦੇ ਸਿਰ ਧੜਾਂ ਤੋਂ ਵੱਖ ਕਰ ਦਿੱਤੇ। ਉਸਮਾਨ ਖਾਨ ਨੂੰ ਵੀ ਮੌਤ ਦੇ ਘਾਟ ਉਤਾਰਿਆ ਗਿਆ। ਸਿੰਘਾਂ ਨੇ ਬ੍ਰਾਹਮਣੀ ਨੂੰ ਬਾਹਰ ਲਿਆਂਦਾ। ਬਾਹਮਣੀ ਦਾ ਸਿਰ ਪਲੋਸਦਿਆਂ ਭੰਗੀ ਸਰਦਾਰ ਹਰੀ ਸਿੰਘ ਨੇ ਉਸ ਨੂੰ ਬ੍ਰਾਹਮਣ ਵੱਲ ਤੋਰਿਆ ਤੇ ਬੋਲਿਆ, ਬੇਝਿਜਕ ਖਾਲਸੇ ਦੇ ਦਰਬਾਰ ਵਿੱਚ ਪੇਸ਼ ਹੋ ਜਾਵੀਂ, ਜੇ ਕਦੇ ਫੇਰ ਇਹਨੂੰ ਕੋਈ ਚੁੱਕ ਕੇ ਲੈ ਗਿਆ ਤਾਂ। ਅਸੀਂ ਵੀ ਇਸੇ ਧਰਤੀ ਦੇ ਵਾਸੀ ਹਾਂ ਤੇ ਗਿਣਤੀ ਵਿੱਚ ਵੀ ਤੁਹਾਡੇ ਨਾਲੋਂ ਵਧੀਕ ਹਾਂ, ਫਿਰ ਐਸੀ ਬਹਾਦਰੀ ਸਾਡੇ ਅੰਦਰ ਕਿਉਂ ਨਹੀਂ? ਕਸੂਰੀ ਬ੍ਰਾਹਮਣਾਂ ਵਿੱਚੋਂ ਇੱਕ ਸਰਦਾਰ ਹਰੀ ਸਿੰਘ ਨੂੰ ਪੁੱਛਣ ਲੱਗਾ। ਫਰਕ ਸਿਰਫ ਇੰਨਾ ਹੈ ਪੰਡਤ ਜੀ ਕਿ ਇੱਕ ਤਾਂ ਤੁਸੀਂ ਧੜ ਅਤੇ ਤਲੀ ਵਿੱਚ ਫਰਕ ਜਾਣਦੇ ਹੋ ਤੇ ਦੂਜਾ ਤੁਸੀਂ ਸਿਰ ਨੂੰ ਆਪਣਾ ਸਮਝਦੇ ਹੋ। ਖਾਲਸੇ ਲਈ ਧੜ ਅਤੇ ਤਲੀ ਇੱਕ ਬਰਾਬਰ ਹੈ। ਸਿਰ ਧੜ ਉੱਤੇ ਹੋਵੇ ਭਾਵੇਂ ਤਲੀ ਤੇ, ਗੁਰੂ ਦਾ ਹੀ ਹੈ। ਖਾਲਸੇ ਦੀ ਖੇਡ ਸਿਰਾਂ ਤੋਂ ਪਾਰ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।